ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਮਾਫੀਆ ਵੀ ਆ ਗਿਆ ਵਾ।
ਕਪੂਰਥਲੇ ਚ ਆਇਆ ਜੀ ਸਿਕਿਉਰਿਟੀ ਵੇਚਣ ਵਾਲਾ ਮਾਫੀਆ।
ਨਹੀਂ, ਇਦਾਂ ਨਹੀਂ ਲੱਗਦਾ ਕਿ ਜਿਵੇਂ ਕਪੂਰਥਲੇ 'ਚ ਸਿਕਿਉਰਿਟੀ ਵੇਚੀ ਜਾ ਰਹੀ, ਹੋ ਸਕਦਾ ਉਹ ਆਸੇ-ਪਾਸੇ ਕਿੰਨੀ ਸਿਕਿਉਰਿਟੀ ਵੇਚੀ ਜਾ ਰਹੀ ਹੋਊਗੀ? ਇਹ ਤਾਂ ਲੱਗਦਾ।
ਨਹੀਂ, ਇਹ ਚੀਜ਼ ਨਾਲ ਮੈਂ ਐਗਰੀ ਕਰਦੀ ਹਾਂ
ਹਾਂ।
ਕਿ ਸਾਡਾ ਜਿਹੜੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਕਪੂਰਥਲੇ ਦੇ ਹੈ ਨਾ, ਪਾਵਰਾਂ ਦਾ ਬਹੁਤ ਜ਼ਿਆਦਾ ਮਿਸਯੂਜ਼ ਕਰ ਰਹੇ ਹੈ। ਉਹਨਾਂ ਨੇ ਕੀ ਕੀਤਾ, ਪਿਛਲੇ ਦਿਨਾਂ ਵਿੱਚ ਇੱਕ ਅਮਰੀਕਾ ਤੋਂ NRI ਆਇਆ ਸੀਗਾ, ਜਿਹੜਾ ਕਿ ਅਜੀਤ ਨਗਰ ਦਾ ਰਹਿਣ ਵਾਲਾ ਸੀਗਾ।
ਹੂੰ ਹੂੰ
ਉਹਨੂੰ ਆਪਣੇ ਪਰਸਨਲ ਮੋਟਿਵ ਲਈ, ਕੁਝ ਐਕਸਟ੍ਰੇਨੀਅਸ ਕੰਸੀਡਰੇਸ਼ਨ ਲਈ ਦੋ ਸਿਕਿਉਰਿਟੀ ਦੇ ਬੰਦੇ ਦਿੱਤੇ।
ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਸਾਬਕਾ ਰਹਿ ਚੁੱਕੇ ਆ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੇ ਉੱਤੇ ਤੇ ਐਲੀਗੇਸ਼ਨ ਲਾ ਰਹੇ ਸਿਕਿਉਰਿਟੀ ਵੇਚ ਰਹੇ।
ਹਾਂ। ਨਾ ਤਾਂ ਭਾਜੀ ਮੇਰੇ ਕੋਲ ਆਪ ਸਿਕਿਉਰਿਟੀ ਹੈਗੀ ਤੇ ਨਾ ਮੈਂ ਕਿਸੇ ਦੀ ਵੇਚਦਾ।
ਇੱਕ ਬੰਦਾ ਉਹਨਾਂ ਨੇ ਹੋਮਗਾਰਡ ਦਾ ਕੋਤਵਾਲੀ ਪੁਲਿਸ ਸਟੇਸ਼ਨ ਤੋਂ ਲਿੱਤਾ, ਇੱਕ ਹੋਮਗਾਰਡ ਦਾ ਬੰਦਾ ਉਹਨਾਂ ਨੇ ਸਦਰ ਪੁਲਿਸ ਸਟੇਸ਼ਨ ਤੋਂ ਲਿੱਤਾ। ਲੈਣ ਤੋਂ ਬਾਅਦ ਉਹਨਾਂ ਦੋਨਾਂ ਬੰਦਿਆਂ ਨੂੰ ਆਪਣੇ ਗਨਮੈਨਾਂ ਦੇ AK-47 weapon ਦਿੱਤੇ। ਜਿਹੜਾ
ਹੋਮ ਗਾਰਡ ਨੂੰ ਦਿੱਤੇ ਗਏ AK-47 ਦੇ?
ਦੋਨੋਂ ਜਿਹੜੇ ਹੋਮਗਾਰਡ ਦੇ ਸੀਗੇ ਬੰਦੇ, ਉਹਨਾਂ ਨੂੰ ਆਪਣੇ ਜਿਹੜੇ ਪੰਜਾਬ ਪੁਲਿਸ ਦੇ ਸੀਗੇ ਗਨਮੈਨ ਉਹਨਾਂ ਦੇ AK-47 weapon, ਜਿਹੜੇ ਕਿ ਪ੍ਰੋਹਿਬਿਟਡ ਵੈਪਨ ਹੈ, ਉਹ ਉਹਨਾਂ ਨੂੰ ਦੇ ਕੇ ਉਹ ਬੰਦੇ ਆਪਣੇ ਲੈਵਲ ਦੇ ਉੱਤੇ NRI ਸ਼ੇਰੇ ਨਾਲ ਡਿਪਿਊਟ ਕਰਦੇ।
ਹੂੰ ਹੂੰ ਹੂੰ
ਉਹ ਬੰਦੇ ਸਿਕਿਉਰਿਟੀ ਵਾਲੇ ਉਹ ਅਨਅਫੀਸ਼ੀਅਲ ਤੇ ਅਨਆਥੋਰਾਈਜ਼ਡ ਵੈਪਨ ਦੇ ਨਾਲ ਇੱਕ ਮਹੀਨਾ ਉਸ NRI ਨਾਲ, ਜਿਹੜਾ ਕਿ ਸ਼ਹਿਰ ਦੇ ਮੰਨੇ ਹੋਏ ਕਾਂਗਰਸੀਆਂ ਦਾ ਗਰੁੱਪ ਦਾ ਮੈਂਬਰ ਹੈਗਾ ਵਾ, ਬੱਸਾਂ ਦੇ ਵਿੱਚ ਲੈ ਕੇ ਉਹਨਾਂ ਨੂੰ ਸਾਰੇ ਕਪੂਰਥਲੇ ਤੇ ਜਲੰਧਰ ਵਿੱਚ ਘੁੰਮਦਾ ਸੀਗਾ ਤੇ ਲੋਕਾਂ ਦੇ ਵਿੱਚ ਇਨਫਲੂਐਂਸ ਦਿਖਾਇਆ ਜਾਂਦਾ ਸੀ। ਜਿਹੜੀ ਬ੍ਰਾਂਚ ਗਨਮੈਨ ਦਿੰਦੀ ਆ, ਉਹਨਾਂ ਨੇ ਦੇਖ ਕੇ ਕਿਹਾ ਕਿ ਮੈਡਮ, ਇਹ ਬੰਦੇ ਤਾਂ ਕਪੂਰਥਲੇ ਦੇ ਨਹੀਂ, ਇਹ PAP line ਤੋਂ ਲਿੱਤੇ ਹੋਏ ਲੱਗਦੇ ਨੇ।
ਹੂੰ
ਉਸ ਤੋਂ ਬਾਅਦ ਮੈਂ ਆ ਕੇ ਸਿਟੀ ਥਾਣੇ ਦੇ ਮੁੰਸ਼ੀ ਕੋਲੋਂ ਚੈੱਕ ਕੀਤਾ, ਉਹ ਕਹਿੰਦੇ ਕਿ ਮੈਡਮ, ਇਹਦੇ ਚੋਂ ਇੱਕ ਜਿਹੜਾ ਬੰਦਾ ਸੁਰਿੰਦਰ ਕੁਮਾਰ ਹੈ ਨਾ, ਇਹ ਸਦਰ ਥਾਣੇ ਦਾ ਹੋਮਗਾਰਡ ਦਾ ਬੰਦਾ ਲਿੱਤਾ ਹੋਇਆ ਤੇ ਦੂਜਾ ਤਰਸੇਮ ਸਿੰਘ ਹੈ, ਇਹ ਅਸੀਂ ਕਤਵਾਲੀ ਵਾਲਿਆਂ ਨੂੰ ਦਿੱਤਾ।
ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਮੈਂ ਇਮੀਡੀਏਟਲੀ ਕਤਵਾਲੀ ਥਾਣੇ ਗਈ, ਤਰਸੇਮ ਸਿੰਘ ਦੀ ਫੋਟੋ ਦਿਖਾਈ SHO ਕੋਤਵਾਲੀ ਨੂੰ। ਉਹਨਾਂ ਨੇ ਮੈਨੂੰ ਫੋਟੋ ਦੇਖਣ ਤੇ ਸਾਰੀ ਚੀਜ਼ ਮੈਂ ਡਿਸਕਸ ਕੀਤੀ, ਇਹ ਜਵਾਬ ਦਿੱਤਾ ਕਿ ਇਹ ਬੰਦਾ ਥਾਣੇ ਦੇ ਵਿੱਚ ਰਾਤ ਦੀ ਗਾਰਡ ਦੀ ਡਿਊਟੀ ਕਰਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਬੰਦੇ ਕਿਸ ਤਰ੍ਹਾਂ ਇਸ ਅਮਰੀਕਨ NRI ਦੇ ਨਾਲ ਐਜ਼ ਅ ਸਿਕਿਉਰਿਟੀ ਕੰਮ ਕਰ ਰਹੇ। ਮੈਂ ਕਿਹਾ ਇਹਨੂੰ ਕੋਈ ਵੈਪਨ ਦਿੱਤਾ? ਕਹਿੰਦੀ ਇਹਨੂੰ ਕੋਈ ਵੈਪਨ ਨਹੀਂ ਦਿੱਤਾ ਹੋਇਆ, ਇਹ ਸਿਰਫ ਗਾਰਡ ਤੇ ਆ।
ਨਹੀਂ, ਤੁਸੀਂ ਜਿਹੜੀ ਵੀਡੀਓ ਦਿਖਾ ਰਹੇ ਹੋ ਉਹਦੇ ਵਿੱਚ ਤਾਂ ਵੈਪਨ ਹੈ, ਸਾਲਟ ਆ ਉਹਨਾਂ ਦੇ ਕੋਲ ਫੜੀਆਂ ਹੋਈਆਂ।
ਮੈਂ ਤੁਹਾਨੂੰ ਦਿਖਾਨੀ, ਮੈਨੂੰ ਮੈਡਮ ਨੇ ਜਵਾਬ ਦਿੱਤਾ, ਪ੍ਰਭਜੋਤ ਮੈਡਮ ਨੇ ਵੀ ਅਸੀਂ ਕੋਈ ਨਹੀਂ ਦਿੱਤਾ। ਮੈਂ ਕਿਹਾ ਫਿਰ ਇਹ ਇੱਥੇ ਤੱਕ ਕਿੱਦਾਂ ਪਹੁੰਚੇ ਹੈਗੇ? ਅਲਟੀਮੇਟਲੀ ਦੇਖੋ, AK-47 ਅਸਮਾਨ ਚੋਂ ਤਾਂ ਗਿਰੀ ਨਹੀਂ, ਜਾਂ ਤਾਂ ਫਿਰ ਸਾਡੇ ਹਲਕਾ ਇੰਚਾਰਜ ਨੇ ਕੋਈ ਦਬਾ ਛੁਪਾ ਕੇ ਰੱਖੀਆਂ ਹੋਈਆਂ, ਜਾਂ ਫਿਰ ਇਹ ਉਹਨਾਂ ਨੇ ਆਪਣੇ ਗਨਮੈਨਾਂ ਦੀਆਂ AK-47 ਅੱਗੇ ਇਹਨਾਂ ਨੂੰ ਦੇ ਕੇ ਹੋਮਗਾਰਡ ਵਾਲਿਆਂ ਨੂੰ ਆਪਣੇ ਪਰਸਨਲ ਬੈਨੀਫਿਟ ਲਈ, ਆਪਣੀ ਜੇਬ ਗਰਮ ਕਰਨ ਲਈ ਉਸ NRI ਨੂੰ ਇੱਕ ਮਹੀਨੇ ਲਈ ਦੇ ਦਿੱਤਾ।
ਸੁਣਦੀ ਨਹੀਂ।
ਇੰਚਾਰਜ ਵੀ ਜਿਹੜੇ ਉਹ ਵੀ ਮੇਰੇ ਖਿਆਲ ਚ ਲਾਅ ਜਾਣਦੇ ਆ, ਉਹ ਵੀ ਵਕੀਲ ਵਾ ਸ਼ਾਇਦ LLB ਕੀਤੀ ਹੋਈ ਆ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਨੌਲੇਜ ਨਹੀਂ ਕਿ ਇਹ ਅਸੀਂ ਸਿਕਿਉਰਿਟੀ ਦੇ ਦਈਏ।
ਦੇਖੋ, ਜਦੋਂ ਬਾਂਦਰ ਦੇ ਹੱਥ ਲਾਲੜੀ ਆ ਜਾਂਦੀ ਹੈ ਨਾ, ਫਿਰ ਸਾਰਾ ਕੁਝ ਭੁੱਲ ਜਾਂਦਾ। ਸਾਡੇ ਆਨਰੇਬਲ ਭਗਵੰਤ ਮਾਨ ਜੀ ਨੇ ਦਿਨ ਰਾਤ ਇੱਕ ਕੀਤਾ ਹੋਇਆ ਇਸ ਪੰਜਾਬ ਨੂੰ ਰੰਗਲਾ ਪੰਜਾਬ ਪਹੁੰਚਾਉਣ ਲਈ।
ਇਹ ਰੰਗਲਾ ਪੰਜਾਬ ਫਿਰ ਗੰਦਲਾ ਪੰਜਾਬ ਕਿੱਦਾਂ ਬਣ ਜਾਂਦਾ? ਜਦੋਂ ਸਿਕਿਉਰਟੀਆਂ ਵਿਕੀ ਜਾ ਰਹੀਆਂ ਫਿਰ ਤਾਂ ਗੰਦਲਾ ਪੰਜਾਬ ਬਣ ਰਿਹਾ।
ਹੁਣ ਦੇਖੋ,
ਇਹ ਕੌਣ ਬਣਾ ਰਿਹਾ?
ਜੇ ਹੁਣ ਮਾੜੇ ਐਲੀਮੈਂਟ ਸਾਹਮਣੇ ਆ ਗਏ ਆ, ਉਹਦੇ ਵਿੱਚ ਭਗਵੰਤ ਮਾਨ ਜੀ ਦਾ ਵਿਚਾਰਿਆਂ ਦਾ ਕੀ?
ਪੁਲਿਸ ਦਾ ਜਵਾਬ ਦੇ ਤੇ ਉਹੀ ਹੈ ਨਾ ਭਗਵੰਤ ਮਾਨ।
ਮਾਂ ਨੂੰ ਪਤਾ ਵੀ ਬੱਚਾ ਖਰਾਬ ਹੈ, ਪਿਓ ਤਾਂ ਸਾਰਾ ਦਿਨ ਡਿਊਟੀ ਤੇ ਰਹਿੰਦਾ ਹੈ ਨਾ। ਸਾਡੇ ਲਈ ਸਾਡੇ ਰਿਸਪੈਕਟਡ ਫਾਦਰ ਤੋਂ ਵੀ ਵੱਧ ਕੇ ਨੇ। ਜਦ ਤੱਕ ਅਸੀਂ ਉਹਨਾਂ ਦੀ ਨੌਲੇਜ 'ਚ ਨਹੀਂ ਲਿਆਵਾਂਗੇ, ਉਹਨਾਂ ਨੂੰ ਕੋਈ ਕਸੂਰ ਨਹੀਂ ਦਿੱਤੇ ਵੀ। ਇਹ ਮੈਨੂੰ ਤਾਂ ਕਦੀ ਕਦੀ ਇਹ ਵੀ ਲੱਗਦਾ ਵੀ ਸ਼ਾਇਦ ਸਾਡਾ ਹਲਕਾ ਇੰਚਾਰਜ ਰਾਣਾ ਗੁਰਜੀਤ ਸਿੰਘ ਜੀ ਨਾਲ ਮਿਲਿਆ ਹੋਇਆ ਔਰ ਇਨਡਾਇਰੈਕਟਲੀ ਉਹ ਚਾਹੁੰਦਾ ਵਾ ਕਿ ਪਾਰਟੀ ਨੂੰ ਕਿਸੇ ਨਾ ਕਿਸੇ ਤਰੀਕੇ ਡਿਚ ਕਰਾਂ ਤਾਂ ਕਿ ਇਹਨਾਂ ਆਉਣ ਵਾਲੇ 27 ਦੀਆਂ ਇਲੈਕਸ਼ਨਾਂ 'ਚ ਰਾਣਾ ਸਾਹਿਬ ਵੋਟਾਂ ਲੈ ਜਾਣ। ਦੇਖੋ, ਕੁਛ ਨਾ ਕੁਛ ਤਾਂ ਰਲੀ ਮਿਲੀ ਖਿਚੜੀ ਹੈਗੀ ਹੈ।
ਤੁਹਾਡਾ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦਾ ਸਿਕਿਉਰਿਟੀ ਵੇਚੀ ਜਾਂਦਾ, ਹੋਰ ਕੋਈ ਵੀ ਇੱਥੇ ਨੇਤਾ ਹੈਗਾ ਸੀ ਜੋ ਕੁਝ ਹੋਰ ਵੇਚਦਾ ਸੀ?
ਮਾਈਨਿੰਗ ਤਾਂ ਦੇਖੋ ਰਾਣਾ ਸਾਹਿਬ ਨੇ ਰੱਜ ਕੇ ਕੀਤੀ।
ਤੁਹਾਨੂੰ ਲੱਗਦਾ ਕਿ Sidhu moosewala ਦਾ ਬਹੁਤ ਵੱਡਾ ਸੀਗਾ ਜਿਹਦੇ ਵਿੱਚ ਸਿਕਿਉਰਿਟੀ ਵਾਪਸ ਲਈ ਗਈ?
ਬਹੁਤ ਸਾਰੇ ਫੇਕ ਲੋਕ ਨੇ, ਆਪਣੀ ਗੱਡੀ ਤੇ ਜਾਂ ਆਪਣੀ ਲੱਤ ਤੇ ਗੋਲੀ ਆਪ ਹੀ ਆਪਣੇ ਕਿਸੇ ਕੋਲੋਂ ਮਰਵਾ ਕੇ ਸਿਕਿਉਰਿਟੀ ਮੰਗਦੇ, ਮਸਲੇ 'ਚ ਰਿਜੈਕਟ ਹੋ ਜਾਂਦਾ।
ਨਹੀਂ, Sidhu moosewala ਨੂੰ ਤੁਸੀਂ ਜਾਇਜ਼ ਮੰਨਦੇ ਜਾਂ ਨਹੀਂ ਮੰਨਦੇ?
ਦੇਖੋ, ਕਿਤੇ ਨਾ ਕਿਤੇ ਤਾਂ ਲੈਪਸ ਰਿਹਾ ਹੈਗਾ, ਕਿਤੇ ਨਾ ਕਿਤੇ ਲੈਪਸ ਰਿਹਾ ਹੈਗਾ।
ਹੂੰ
ਔਰ ਤੁਸੀਂ ਦੇਖੋ, ਭਗਵੰਤ ਮਾਨ ਜੀ ਤਾਂ ਇੰਨੀਆਂ ਬੈਸਟ ਐਫਰਟ ਕਰ ਰਹੇ, ਵੱਡੇ ਤੋਂ ਵੱਡੇ ਅਫਸਰ ਤੇ ਪਰਚੇ ਹੋ ਰਹੇ ਨੇ, ਜਿਹੜਾ ਕਿ ਦੂਜੀਆਂ ਸਰਕਾਰਾਂ ਤੇ ਨਹੀਂ ਹੁੰਦੇ ਸੀ।
ਹੂੰ ਪਰ ਭੁੱਲਰ ਤੇ ਸੀਬੀਆਈ ਨੇ ਕੀਤਾ ਪਰਚਾ, ਉੱਤੇ ਭਗਵੰਤ ਮਾਨ ਕੋਲ ਨਹੀਂ ਹੋਇਆ, ਕੀ ਕਾਰਨ?
ਉਹਦਾ ਪਰਚਾ ਦੇਖੋ, ਇਹ ਚੀਜ਼ ਨਹੀਂ ਹੈਗੀ।
NRI ਨੇ ਸਿਕਿਉਰਿਟੀ ਦੇਣ ਦਾ ਰੀਜਨ ਕੀ?
NRI ਮੰਡੀਰ ਉੱਥੋਂ ਆਉਂਦੀ ਯੰਗ, ਉਹ ਤਾਂ ਬਸ ਏਰੀਏ 'ਚ ਦਹਿਸ਼ਤ ਫੈਲਾਉਣ ਆਉਂਦੀ ਆ ਕਿ ਅਸੀਂ ਪਾਵਰਫੁਲ ਬੰਦੇ ਆ, ਅਸੀਂ ਸਭ ਕੁਝ ਕਰ ਸਕਦੇ। ਉਹਨਾਂ ਦਾ ਮਕਸਦ ਹੁੰਦਾ ਵੀ ਹੋਟਲ 'ਚ ਬੈਠੀਏ, ਕੱਲ ਨੂੰ ਵਾਰਦਾਤਾਂ ਵੀ ਤੇ ਦੇਖੋ, ਜਿਹੜੇ ਮਰਡਰ ਅੱਜ ਕੱਲ ਹੋ ਰਹੇ ਆ, ਏਦਾਂ ਹੀ ਹੋ ਜਾਂਦੇ ਨੇ।
ਹੂੰ ਪੰਜਾਬ 'ਚ ਪੁਰਾਣੀਆਂ ਸਰਕਾਰਾਂ ਰਹੀਆਂ ਤਾਂ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਕਿ ਮਾਈਨਿੰਗ ਮਾਫੀਆ, ਐਜੂਕੇਸ਼ਨ ਮਾਫੀਆ, ਹੋਰ ਕਈ ਮਾਫੀਆ ਜਿਹੜੇ ਆ ਉਹਨਾਂ ਨੇ ਧੜੱਲੇ ਨਾਲ ਜਿਹੜੇ ਆ ਇੱਥੇ ਪੂਰਾ ਪੰਜਾਬ ਦੇ ਵਿੱਚ ਆਪਣਾ ਜਿਹੜਾ ਧੱਕਾ ਜਮਾਇਆ। ਪਰ ਅੱਜ ਅਸੀਂ ਨਵੀਂ ਗੱਲ ਲੈ ਕੇ ਆਏ ਆ। ਪੰਜਾਬ ਦੇ ਜਿਹੜੇ ਆ ਬਹੁਤ 30 ਸਾਲ ਤੋਂ ਸੈਸ਼ਨ ਜੱਜ ਰਹਿ ਚੁੱਕੇ ਮੰਜੂ ਰਾਣਾ ਜੀ ਔਰ ਹਲਕਾ ਇੰਚਾਰਜ ਕਪੂਰਥਲਾ ਦੇ ਸਾਬਕਾ ਆਮ ਆਦਮੀ ਪਾਰਟੀ ਦੇ, ਉਹ ਮੇਰੇ ਨਾਲ ਨੇ ਕਿ ਜਿਨ੍ਹਾਂ ਨੇ ਇੱਕ ਨਵਾਂ ਇੱਕ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਨਵਾਂ ਨਵਾਂ ਆਇਆ ਵਾ ਤੇ ਉਹਦੇ ਬਾਰੇ ਜਿਹੜਾ ਉਜਾਗਰ ਕੀਤਾ, ਬਹੁਤ ਵੱਡੇ ਲੈਵਲ ਤੇ ਉਜਾਗਰ ਕੀਤਾ ਔਰ ਵਿਦ ਸਬੂਤ। ਆਓ ਗੱਲਬਾਤ ਕਰਦੇ ਹਾਂ ਕਿ ਨਵਾਂ ਮਾਫੀਆ ਆਇਆ ਕਿਹੜਾ, ਜਿਹੜਾ ਕਿ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਮਾਫੀਆ ਵੀ ਆ ਗਿਆ ਵਾ ਕਪੂਰਥਲੇ ਦੇ ਵਿੱਚ।
ਸਿਕਿਉਰਿਟੀ ਕਪੂਰਥਲੇ 'ਚ ਆਇਆ ਜੀ ਸਿਕਿਉਰਿਟੀ ਵੇਚਣ ਵਾਲਾ ਮਾਫੀਆ।
ਸਿਕਿਉਰਿਟੀ ਸਰਕਾਰੀ ਸਿਕਿਉਰਿਟੀ ਜਾਂ ਪ੍ਰਾਈਵੇਟ ਸਿਕਿਉਰਿਟੀ?
ਸਰਕਾਰੀ ਪੁਲਿਸ ਅਥਾਰਟੀ ਸਿਕਿਉਰਿਟੀ ਉਹ ਵੇਚਣ ਵਾਲਾ ਮਾਫੀਆ ਅੱਜ ਕਪੂਰਥਲੇ 'ਚ ਆ ਗਿਆ। ਕਿ ਸਾਡਾ ਜਿਹੜੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਕਪੂਰਥਲੇ ਦੇ ਹੈ ਨਾ, ਪਾਵਰਾਂ ਦਾ ਬਹੁਤ ਜ਼ਿਆਦਾ ਮਿਸਯੂਜ਼ ਕਰ ਰਹੇ ਹੈ।
ਹੂੰ ਹੂੰ
ਉਹਨਾਂ ਨੇ ਕੀ ਕੀਤਾ, ਪਿਛਲੇ ਦਿਨਾਂ ਵਿੱਚ ਇੱਕ ਅਮਰੀਕਾ ਤੋਂ NRI ਆਇਆ ਸੀਗਾ, ਜਿਹੜਾ ਕਿ ਅਜੀਤ ਨਗਰ ਦਾ ਰਹਿਣ ਵਾਲਾ ਸੀਗਾ। ਉਹਨੂੰ ਆਪਣੇ ਪਰਸਨਲ ਮੋਟਿਵ ਲਈ, ਕੁਝ ਐਕਸਟ੍ਰੇਨੀਅਸ ਕੰਸੀਡਰੇਸ਼ਨ ਲਈ ਵਾਸਤੇ ਓਬਲਾਈਜ਼ ਕਰਨ ਲਈ ਦੋ ਸਿਕਿਉਰਿਟੀ ਦੇ ਬੰਦੇ ਦਿੱਤੇ। ਔਰ ਤੁਸੀਂ ਦੇਖੋ, ਉਹ ਸਿਕਿਉਰਿਟੀ ਦੇ ਬੰਦੇ ਕੋਈ ਆਫੀਸ਼ੀਅਲੀ ਨਹੀਂ ਦਿਲਾਏ, ਇੱਕ ਬਹੁਤ ਵੱਡਾ ਡਰਾਮਾ ਰਚ ਕੇ ਦਵਾਏ ਗਏ। ਇੱਕ ਬੰਦਾ ਉਹਨਾਂ ਨੇ ਹੋਮਗਾਰਡ ਦਾ ਕੋਤਵਾਲੀ ਪੁਲਿਸ ਸਟੇਸ਼ਨ ਤੋਂ ਲਿੱਤਾ, ਇੱਕ ਹੋਮਗਾਰਡ ਦਾ ਬੰਦਾ ਉਹਨਾਂ ਨੇ ਸਦਰ ਪੁਲਿਸ ਸਟੇਸ਼ਨ ਤੋਂ ਲਿੱਤਾ। ਲੈਣ ਤੋਂ ਬਾਅਦ ਉਹਨਾਂ ਦੋਨਾਂ ਬੰਦਿਆਂ ਨੂੰ ਆਪਣੇ ਗਨਮੈਨਾਂ ਦੇ AK-47 weapon ਦਿੱਤੇ ਤੇ ਜਿਹੜਾ
ਹੋਮ ਗਾਰਡ ਨੂੰ ਦਿੱਤੇ ਗਏ AK-47 ਦੇ?
ਦੋਨੋਂ ਜਿਹੜੇ ਹੋਮਗਾਰਡ ਦੇ ਸੀਗੇ ਬੰਦੇ, ਉਹਨਾਂ ਨੂੰ ਆਪਣੇ ਜਿਹੜੇ ਪੰਜਾਬ ਪੁਲਿਸ ਦੇ ਸੀਗੇ ਗਨਮੈਨ ਉਹਨਾਂ ਦੇ AK-47 weapon, ਜਿਹੜੇ ਕਿ ਪ੍ਰੋਹਿਬਿਟਡ ਵੈਪਨ ਹੈ, ਉਹ ਉਹਨਾਂ ਨੂੰ ਦੇ ਕੇ ਉਹ ਬੰਦੇ ਆਪਣੇ ਲੈਵਲ ਦੇ ਉੱਤੇ NRI ਸ਼ੇਰੇ ਨਾਲ ਡਿਪਿਊਟ ਕਰਦੇ। ਉਹ ਬੰਦੇ ਜਿਹੜੇ ਸੀਗੇ ਸਿਕਿਉਰਿਟੀ ਵਾਲੇ, ਉਹ ਅਨਅਫੀਸ਼ੀਅਲ ਤੇ ਅਨਆਥੋਰਾਈਜ਼ਡ ਵੈਪਨ ਦੇ ਨਾਲ ਇੱਕ ਮਹੀਨਾ ਉਸ NRI ਨਾਲ, ਜਿਹੜਾ ਕਿ ਸ਼ਹਿਰ ਦੇ ਮੰਨੇ ਹੋਏ ਕਾਂਗਰਸੀਆਂ ਦਾ ਗਰੁੱਪ ਦਾ ਮੈਂਬਰ ਹੈਗਾ ਵਾ, ਬੱਸਾਂ ਦੇ ਵਿੱਚ ਲੈ ਕੇ ਉਹਨਾਂ ਨੂੰ ਸਾਰੇ ਕਪੂਰਥਲੇ ਤੇ ਜਲੰਧਰ ਵਿੱਚ ਘੁੰਮਦਾ ਸੀਗਾ ਤੇ ਲੋਕਾਂ ਦੇ ਵਿੱਚ ਇਨਫਲੂਐਂਸ ਦਿਖਾਇਆ ਜਾਂਦਾ ਸੀ। ਅੱਜ ਵੀ ਉਹ ਬੰਦਾ ਇੱਕ ਕਾਂਗਰਸੀ ਹੋਣ ਦੇ ਨਾਤੇ ਪੂਰੀ ਪਾਵਰ ਇੰਜੋਏ ਕਰ ਰਿਹਾ ਹੈ।
ਨਹੀਂ, ਇਹ ਤੁਸੀਂ ਸਿਕਿਉਰਿਟੀ ਵੇਚਣ ਦਾ ਰੀਜਨ ਕਿੱਦਾਂ ਪਾ ਸਕਦੇ? ਕਿਉਂਕਿ ਹੋ ਸਕਦਾ ਕਿ ਐਸਐਸਪੀ ਨੇ ਸਿਕਿਉਰਿਟੀ ਭੇਜੀ ਹੋਵੇ, ਹੋ ਸਕਦਾ ਉਹਨੇ ਸਿਕਿਉਰਿਟੀ ਮੰਗੀ ਹੋਵੇ ਤਾਂ ਦੇ ਦਿੱਤੀ ਹੋਵੇ। ਪਰ ਇਹ ਹੈ ਕਿ ਤੁਸੀਂ ਇੱਕ ਹੋਰ ਐਲੀਗੇਸ਼ਨ ਲਾ ਰਹੇ ਕਿ ਹੋਮ ਗਾਰਡ ਨੂੰ ਜਿਹੜੀਆਂ ਆਪਣੀਆਂ ਸਾਲਟਾਂ ਦਿੱਤੀਆਂ ਗਈਆਂ ਪੁਲਿਸ ਮੁਲਾਜ਼ਮਾਂ ਨੂੰ, ਤੇ ਹੋਮ ਗਾਰਡ ਨੂੰ ਤੇ ਅਥਾਰਟੀ ਨਹੀਂ ਹੁੰਦੀ ਕਿ ਹਾਂ ਵੀ ਉਹ ਸਾਲਟਾਂ ਯੂਜ਼ ਕਰ ਸਕਣ। ਇਹ ਤੁਹਾਡੇ ਕੋਲ ਕੀ ਸਬੂਤ ਹੈ?
ਇਹ ਤੁਹਾਡੀ 100% ਗੱਲ ਠੀਕ ਹੈਗੀ ਹੈ। ਐਦਾਂ ਹੋਇਆ ਕਿ ਜਦੋਂ ਇਹ ਸ਼ਿਕਾਇਤਾਂ ਮੇਰੇ ਕੋਲ ਲਗਾਤਾਰ ਆਈਆਂ ਅਜੀਤ ਨਗਰ ਦੇ ਕੁਝ ਲੋਕਾਂ ਕੋਲੋਂ, ਉਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ, ਜਲੰਧਰ ਚ ਸੈਲੀਬ੍ਰੇਸ਼ਨ ਦੀਆਂ ਭੇਜੀਆਂ, ਬੱਸ 'ਚ ਗਨਮੈਨ ਉਸ ਅਮਰੀਕਨ NRI ਦੇ ਨਾਲ ਸੀਗੇ, ਉਹ ਸਾਰਾ ਕੁਝ ਭੇਜਿਆ। ਫਿਰ ਮੈਂ ਉਸ ਤੋਂ ਬਾਅਦ ਐਸਐਸਪੀ ਆਫਿਸ ਗਈ ਇਸ ਚੀਜ਼ ਨੂੰ ਸਪੈਸ਼ਲ ਪਤਾ ਕਰਨ ਲਈ ਕਿ ਇਹ ਬੰਦੇ ਕਿਹਦੇ ਨਾਲ ਡਿਪਿਊਟਡ ਹੈ। ਲੇਕਿਨ ਮੈਨੂੰ ਜਿਹੜੀ ਬ੍ਰਾਂਚ ਗਨਮੈਨ ਦਿੰਦੀ ਆ, ਉਹਨਾਂ ਨੇ ਦੇਖ ਕੇ ਕਿਹਾ ਕਿ ਮੈਡਮ, ਇਹ ਬੰਦੇ ਤਾਂ ਕਪੂਰਥਲੇ ਦੇ ਨਹੀਂ, ਇਹ ਪੀਏਪੀ ਲਾਈਨ ਤੋਂ ਲਿੱਤੇ ਹੋਏ ਲੱਗਦੇ ਨੇ। ਉਸ ਤੋਂ ਬਾਅਦ ਮੈਂ ਆ ਕੇ ਸਿਟੀ ਥਾਣੇ ਦੇ ਮੁੰਸ਼ੀ ਕੋਲੋਂ ਚੈੱਕ ਕੀਤਾ। ਉਹ ਕਹਿੰਦੇ ਕਿ ਮੈਡਮ, ਇਹਦੇ ਚੋਂ ਇੱਕ ਜਿਹੜਾ ਬੰਦਾ ਸੁਰਿੰਦਰ ਕੁਮਾਰ ਹੈ ਨਾ, ਇਹ ਸਦਰ ਥਾਣੇ ਦਾ ਹੋਮਗਾਰਡ ਦਾ ਬੰਦਾ ਲਿੱਤਾ ਹੋਇਆ। ਜਦੋਂ ਮੈਨੂੰ ਇੰਨੀ ਕੁ ਚੀਜ਼ ਪਤਾ ਲੱਗੀ, ਫਿਰ ਮੈਂ ਹੋਮਗਾਰਡ ਆਫਿਸ ਨਾਲ ਕੰਟੈਕਟ ਕੀਤਾ। ਹੋਮਗਾਰਡ ਦੇ ਦਫ਼ਤਰ ਚੋਂ ਜਾ ਕੇ ਇਹ ਜਿਹੜੀਆਂ ਫੋਟੋਆਂ ਮੈਨੂੰ ਆਈਆਂ ਸੀ, ਉਹ ਮੈਂ ਦਿਖਾਈਆਂ। ਉਹ ਫਿਰ ਹੋਮਗਾਰਡ ਵਾਲੇ ਦਫ਼ਤਰ ਵਾਲਿਆਂ ਨੇ ਦੱਸਿਆ ਕਿ ਇਹ ਦੋ ਬੰਦੇ ਅਸੀਂ, ਇਹਦੇ ਚੋਂ ਜਿਹੜਾ ਸੁਰਿੰਦਰ ਕੁਮਾਰ ਹੈ, ਇਹ ਪਹਿਲਾਂ ਡੀਸੀ ਸਾਹਿਬ ਦੇ ਨਾਲ ਡਰਾਈਵਰ ਸੀਗਾ, ਨਰਿੰਦਰ ਕੁਮਾਰ, ਸੌਰੀ, ਤੇ ਨਰਿੰਦਰ ਕੁਮਾਰ, ਤੇ ਹੁਣ ਇਹਨੂੰ ਅਸੀਂ ਦਿੱਤਾ ਹੋਇਆ ਐਜ਼ ਏ ਗਾਰਡ ਸਦਰ ਪੁਲਿਸ ਸਟੇਸ਼ਨ ਵਾਲਿਆਂ ਨੂੰ।
ਨਰਿੰਦਰ ਕੁਮਾਰ।
ਤੇ ਦੂਜਾ ਤਰਸੇਮ ਸਿੰਘ ਹੈ, ਇਹ ਅਸੀਂ ਕੋਤਵਾਲੀ ਵਾਲਿਆਂ ਨੂੰ ਦਿੱਤਾ ਹੋਇਆ। ਇਹਨਾਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਮੈਂ ਇਮੀਡੀਏਟਲੀ ਕੋਤਵਾਲੀ ਥਾਣੇ ਗਈ।
ਤੇ ਮੈਂ ਤਰਸੇਮ ਸਿੰਘ ਦੀ ਫੋਟੋ ਦਿਖਾਈ SHO ਕੋਤਵਾਲੀ ਨੂੰ। ਉਹਨਾਂ ਨੇ ਮੈਨੂੰ ਫੋਟੋ ਦੇਖਣ ਤੇ ਸਾਰੀ ਚੀਜ਼ ਮੈਂ ਡਿਸਕਸ ਕੀਤੀ, ਇਹ ਜਵਾਬ ਦਿੱਤਾ ਕਿ ਇਹ ਬੰਦਾ ਉਹਨਾਂ ਦੇ ਥਾਣੇ ਦੇ ਵਿੱਚ ਰਾਤ ਦੀ ਗਾਰਡ ਦੀ ਡਿਊਟੀ ਕਰਦਾ, ਗਾਰਡ ਤੇ ਡਿਊਟੀ ਕਰਦਾ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਬੰਦੇ ਕਿਸ ਤਰ੍ਹਾਂ ਇਸ ਅਮਰੀਕਨ NRI ਦੇ ਨਾਲ ਐਜ਼ ਅ ਸਿਕਿਉਰਿਟੀ ਕੰਮ ਕਰ ਰਹੇ ਨੇ। ਇਸ ਤੋਂ ਬਾਅਦ ਮੈਂ ਫਿਰ ਆਪਣੀ ਸਦਰ ਵਾਲੀ ਮੈਡਮ ਪ੍ਰਭਜੋਤ ਕੌਰ SHO, ਉਹਨੂੰ ਮਿਲੀ। ਮੈਡਮ ਨੂੰ ਮੈਂ ਦਿਖਾਈਆਂ ਕਿ ਇਹ ਮੈਡਮ ਦੇਖੋ, ਤੁਹਾਡੇ EMPLOYEE ਹੈ। ਕਹਿੰਦੇ ਹਾਂ, ਇਹ ਮੇਰਾ ਗਾਰਡ ਤੇ ਰਾਤ ਦੀ ਡਿਊਟੀ ਤੇ ਹੁੰਦਾ, ਹੋਮ ਗਾਰਡ ਤੋਂ ਲਿੱਤਾ ਹੋਇਆ। ਮੈਂ ਕਿਹਾ ਇਹਨੂੰ ਕੋਈ ਵੈਪਨ ਦਿੱਤਾ? ਕਹਿੰਦੀ ਇਹਨੂੰ ਕੋਈ ਵੈਪਨ ਨਹੀਂ ਦਿੱਤਾ ਹੋਇਆ, ਇਹ ਸਿਰਫ ਗਾਰਡ ਤੇ ਆ।
ਨਹੀਂ, ਤੁਸੀਂ ਜਿਹੜੀ ਵੀਡੀਓ ਦਿਖਾ ਰਹੇ ਹੋ ਉਹਦੇ ਵਿੱਚ ਤਾਂ ਵੈਪਨ ਹੈ, ਸਾਲਟ ਆ ਉਹਨਾਂ ਦੇ ਕੋਲ ਫੜੀਆਂ ਹੋਈਆਂ।
ਮੈਂ ਤੁਹਾਨੂੰ ਦਿਖਾਨੀ। ਮੈਨੂੰ ਮੈਡਮ ਨੇ ਜਵਾਬ ਦਿੱਤਾ, ਪ੍ਰਭਜੋਤ ਮੈਡਮ ਨੇ, ਵੀ ਅਸੀਂ ਕੋਈ ਨਹੀਂ ਦਿੱਤਾ। ਮੈਂ ਕਿਹਾ ਫਿਰ ਇਹ ਇੱਥੇ ਤੱਕ ਕਿੱਦਾਂ ਪਹੁੰਚੇ ਹੈਗੇ ਨੇ, NRI ਕੋਲ ਕਿੱਦਾਂ?
ਉਹ ਕੀ ਲੱਗਦਾ ਕਿ ਸਾਲਟਾਂ ਜਿਹੜੀਆਂ ਕਿੱਥੋਂ ਆਈਆਂ?
ਮੈਂ ਤੁਹਾਨੂੰ ਦੱਸਦੀ ਆ। ਤੇ ਮੈਡਮ ਕਹਿੰਦੀ ਕਿ ਮੈਂ ਤਾਂ ਸਿਰਫ 2 ਦਿਨ ਲਈ, ਹਲਕਾ ਇੰਚਾਰਜ ਨੇ ਕਿਹਾ ਕਿ ਮੇਰੇ ਕੋਲ ਸਿਕਿਉਰਿਟੀ ਹੈ ਨਹੀਂ ਤੇ ਮੈਨੂੰ ਇਹ ਬੰਦੇ ਭੇਜ ਦਿਓ।
ਹਲਕਾ ਇੰਚਾਰਜ ਕਿਹੜੀ ਪਾਰਟੀ ਦੇ?
ਹੈ ਦੇਖੋ ਸਾਡੀ ਆਮ ਆਦਮੀ ਪਾਰਟੀ ਦਾ। ਹੁਣ ਜੇ ਅੰਬਾਂ ਦੀ ਟੋਕਰੀ 'ਚ ਇੱਕ ਅੰਬ ਖਰਾਬ ਹੋ ਜਾਏ, ਸਾਰਿਆਂ ਨੂੰ ਥੋੜ੍ਹਾ ਅਸੀਂ ਖਰਾਬ ਕਵਾਂਗੇ। ਬਾਕੀ ਆਮ ਆਦਮੀ ਪਾਰਟੀ ਤੇ ਥੋੜ੍ਹਾ ਅਸੀਂ ਐਲੀਗੇਸ਼ਨ ਲਾ ਸਕਦੇ। ਅੰਬ ਤਾਂ ਸਾਡਾ ਇੱਕ ਖਰਾਬ ਹੈ।
ਠੀਕ ਆ।
ਠੀਕ ਹੈ ਜੀ। ਫਿਰ ਮੁੰਸ਼ੀ ਕਹਿੰਦਾ ਜੀ 2 ਦਿਨ ਲਈ ਨਹੀਂ, ਅਸੀਂ ਤਾਂ ਮਹੀਨੇ ਲਈ ਦਿੱਤਾ ਹੈਗਾ। ਫਿਰ ਉਹਨਾਂ ਨੂੰ ਮੈਂ ਵੈਪਨ ਪੁੱਛੇ, ਉਹ ਕਹਿੰਦੇ ਜੀ ਇਹ ਹੋ ਸਕਦੇ ਆ ਆਪਣੇ ਗਨਮੈਨਾਂ ਦੇ ਵੈਪਨ ਉਹਨੇ ਉਹਨਾਂ ਨੂੰ ਦੇ ਦਿੱਤੇ ਹੋਣ।
ਹੋ ਸਕਦਾ
ਵੀ ਅਸੀਂ ਤਾਂ ਵੈਪਨ ਨਹੀਂ ਦਿੱਤਾ ਹੋਇਆ। ਅਲਟੀਮੇਟਲੀ ਦੇਖੋ, AK-47 ਅਸਮਾਨ ਚੋਂ ਤਾਂ ਗਿਰੀ ਨਹੀਂ, ਜਾਂ ਤਾਂ ਫਿਰ ਸਾਡੇ ਹਲਕਾ ਇੰਚਾਰਜ ਨੇ ਕੋਈ ਦਬਾ ਛੁਪਾ ਕੇ ਰੱਖੀਆਂ ਹੋਈਆਂ, ਜਾਂ ਫਿਰ ਇਹ ਉਹਨਾਂ ਨੇ ਆਪਣੇ ਗਨਮੈਨਾਂ ਦੀਆਂ AK-47 ਅੱਗੇ ਇਹਨਾਂ ਨੂੰ ਦੇ ਕੇ, ਹੋਮ ਗਾਰਡ ਵਾਲਿਆਂ ਨੂੰ, ਆਪਣੇ ਪਰਸਨਲ ਬੈਨੀਫਿਟ ਲਈ, ਆਪਣੀ ਜੇਬ ਗਰਮ ਕਰਨ ਲਈ ਉਸ NRI ਨੂੰ ਇੱਕ ਮਹੀਨੇ ਲਈ ਦੇ ਦਿੱਤੇ, ਇੱਕ ਦਿਨ ਲਈ ਨਹੀਂ, 2 ਦਿਨ ਲਈ ਨਹੀਂ।
ਹਲਕਾ ਇੰਚਾਰਜ ਵੀ ਜਿਹੜੇ ਉਹ ਵੀ ਮੇਰੇ ਖਿਆਲ ਚ ਲਾਅ ਜਾਣਦੇ ਆ, ਉਹ ਵੀ ਵਕੀਲ ਵਾ ਸ਼ਾਇਦ LLB ਕੀਤੀ ਹੋਈ ਆ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਨੌਲੇਜ ਨਹੀਂ ਕਿ ਇਹ ਅਸੀਂ ਸਿਕਿਉਰਿਟੀ ਦੇ ਦਈਏ।
ਦੇਖੋ, ਜਦੋਂ ਬਾਂਦਰ ਦੇ ਹੱਥ ਲਾਲੜੀ ਆ ਜਾਂਦੀ ਹੈ ਨਾ, ਉਹ ਫਿਰ ਸਾਰਾ ਕੁਝ ਭੁੱਲ ਜਾਂਦਾ।
ਹੂੰ ਹੂੰ ਹੂੰ
ਜੇ ਚੀਜ਼ਾਂ ਨਾ ਹੋਣ ਤੇ ਉਹਨਾਂ ਨੂੰ ਅੱਗੇ ਆਮ ਆਦਮੀ ਪਾਰਟੀ ਦਾ ਇਮੇਜ ਨਹੀਂ ਨਜ਼ਰ ਆ ਰਿਹਾ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਲੱਗ ਰਿਹਾ ਕਿ ਕੇਜਰੀਵਾਲ ਸਾਹਿਬ ਨੇ, ਆਨਰੇਬਲ ਰਿਸਪੈਕਟਡ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਨੇ, ਸਾਡੇ ਆਨਰੇਬਲ ਰਿਸਪੈਕਟਡ ਭਗਵੰਤ ਮਾਨ ਜੀ ਨੇ, ਉਹਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਇਸ ਪੰਜਾਬ ਨੂੰ ਰੰਗਲਾ ਪੰਜਾਬ ਪਹੁੰਚਾਉਣ ਲਈ, ਉਚਾਈਆਂ ਤੇ ਪਹੁੰਚਾਉਣ ਲਈ।
ਜੇ ਰੰਗਲਾ ਪੰਜਾਬ ਫਿਰ ਗੰਦਲਾ ਪੰਜਾਬ ਕਿੱਦਾਂ ਬਣ ਜਾਂਦਾ? ਜਦੋਂ ਸਿਕਿਉਰਟੀਆਂ ਵਿਕੀ ਜਾ ਰਹੀਆਂ ਫਿਰ ਤਾਂ ਗੰਦਲਾ ਪੰਜਾਬ ਬਣ ਰਿਹਾ।
ਹੁਣ ਦੇਖੋ,
ਇਹ ਕੌਣ ਬਣਾ ਰਿਹਾ?
ਗੱਲ ਜੇ ਹੁਣ ਮਾੜੇ ਐਲੀਮੈਂਟ ਸਾਹਮਣੇ ਆ ਗਏ ਆ, ਉਹਦੇ ਵਿੱਚ ਭਗਵੰਤ ਮਾਨ ਜੀ ਦਾ ਵਿਚਾਰਿਆਂ ਦਾ ਕੀ, ਦੱਸੋ ਮੈਨੂੰ, ਉਹਨਾਂ ਦਾ ਕੀ ਕਸੂਰ ਹੈ?
ਹੂੰ ਹੂੰ ਨਹੀਂ, ਜਵਾਬ ਦੇ ਤੇ ਪੰਜਾਬ ਨੂੰ ਜਵਾਬ ਦੇਖੋ ਕਿ ਗ੍ਰਹਿ ਮੰਤਰੀ ਆ, ਪੁਲਿਸ ਦਾ ਜਵਾਬ ਦੇ ਤੇ ਉਹੀ ਆ ਨਾ ਭਗਵੰਤ ਮਾਨ, ਕਿਉਂਕਿ ਗ੍ਰਹਿ ਜਿਹੜਾ ਵਿਭਾਗ ਆ ਉਹ ਭਗਵੰਤ ਮਾਨ ਦੇ ਕੋਲ ਆ ਅਕਸਰ।
ਇਹ ਚੀਜ਼ ਤਾਂ ਦੇਖੋ, ਮੈਂ ਦੇਖੋ, ਜਦ ਤੱਕ ਕਿਸੇ ਦੇ ਨੋਟਿਸ 'ਚ ਨਹੀਂ ਆਏਗੀ।
ਤਾਂ ਤੁਸੀਂ ਨੋਟਿਸ 'ਚ ਲਿਆਂਦਾ ਨਹੀਂ?
ਕੁਐਸਚਨ ਹੈ, ਇੱਕ ਘਰ 'ਚ 9 ਬੱਚੇ ਆ, ਮਾਂ ਨੂੰ ਪਤਾ ਵੀ ਬੱਚਾ ਖਰਾਬ ਹੈ, ਪਿਓ ਤਾਂ ਸਾਰਾ ਦਿਨ ਡਿਊਟੀ ਤੇ ਰਹਿੰਦਾ ਹੈ ਨਾ, ਜਦ ਤੱਕ ਮਾਂ ਨਹੀਂ ਦੱਸੇਗੀ।
ਹੂੰ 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 ਹੂੰ
ਹੁਣ ਭਗਵੰਤ ਮਾਨ ਜੀ ਸਾਡੇ ਲਈ ਸਾਡੇ ਰਿਸਪੈਕਟਡ ਫਾਦਰ ਤੋਂ ਵੀ ਵੱਧ ਕੇ ਨੇ। ਜਦ ਤੱਕ ਅਸੀਂ ਉਹਨਾਂ ਦੀ ਨੌਲੇਜ 'ਚ ਨਹੀਂ ਲਿਆਵਾਂਗੇ, ਉਹਨਾਂ ਨੂੰ ਕੋਈ ਕਸੂਰ ਨਹੀਂ ਦਿੱਤੇ। ਉਹਨਾਂ ਨੇ ਤਾਂ ਆਪਣਾ ਤਨ ਮਨ ਧਨ ਸਭ ਕੁਝ ਪਾਰਟੀ ਲਈ ਨਿਸ਼ਾਵਰ ਕੀਤਾ ਹੋਇਆ।
ਨਹੀਂ, ਹੁਣ ਤੁਸੀਂ
ਲੈ ਹੁਣ ਵਿੱਚ ਸਾਡੇ 'ਚ ਗੰਦਾ ਇੱਕ ਸੇਬ ਆ ਹੀ ਗਿਆ, ਬਾਕੀ ਸੇਬਾਂ ਨੂੰ ਤਾਂ ਕੋਈ ਕਸੂਰ ਨਹੀਂ ਹੈਗਾ। ਜੇ ਉਹ ਐਦਾਂ ਦੀ, ਮੈਂ ਤਾਂ ਅੱਗੇ ਕਹਿੰਦੀ ਆ ਵੀ ਅੱਜ ਭਗਵੰਤ ਮਾਨ ਜੀ ਦੀ ਛਵੀ ਨੂੰ ਲੈ ਕੇ, ਕੇਜਰੀਵਾਲ ਦੀ ਛਵੀ, ਉਹਨਾਂ ਦੀ ਛਵੀ ਨੂੰ ਲੈ ਕੇ ਮੈਨੂੰ 37,500 ਵੋਟ ਮਿਲੀ ਸੀਗੀ, ਲੇਕਿਨ ਅੱਜ ਉਹ ਛਵੀ ਨੂੰ ਇੱਕੋ ਹੀ ਲੀਡਰ ਕਪੂਰਥਲੇ 'ਚ ਖਰਾਬ ਕਰੀ ਜਾ ਰਿਹਾ ਹੈ। ਔਰ ਮੈਨੂੰ ਜੇ ਐਦਾਂ ਛਵੀ ਖਰਾਬ ਹੋਏਗੀ ਆਪ, ਕਿਉਂਕਿ ਮੈਨੂੰ ਦੁੱਖ ਲੱਗਦਾ, ਮੈਂ ਆਪ ਉਹਨਾਂ ਇਲੈਕਸ਼ਨਸ ਲੜੇ ਨੇ ਔਰ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨਸ ਲੜੇ ਨੇ, ਦਿਨ ਰਾਤ ਮਿਹਨਤ ਕੀਤੀ ਹੈ, 17,000 ਵੋਟ 37,500 ਵੋਟ ਤੇ ਪੰਜੀ।
ਚਲੋ ਤੁਸੀਂ ਜੱਜ ਰਹੇ ਹੋ 30 ਸਾਲ, ਸੈਸ਼ਨ ਜੱਜ ਦੀ ਤੁਸੀਂ ਭੂਮਿਕਾ ਨਿਭਾਈ, ਬਹੁਤ ਸਾਰੇ ਕੇਸ ਵੀ ਦੇਖੇ ਹੋਣਗੇ, ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਵੀ ਆਏ ਹੋਣਗੇ ਕਿ ਜਿਹੜੀ ਸਿਕਿਉਰਿਟੀ ਨਹੀਂ। ਤੁਹਾਨੂੰ ਲੱਗਦਾ ਕਿ Sidhu moosewala ਦਾ ਬਹੁਤ ਵੱਡਾ ਸੀਗਾ ਜਿਹਦੇ ਵਿੱਚ ਸਿਕਿਉਰਿਟੀ ਵਾਪਸ ਲਈ ਗਈ, ਸਿਕਿਉਰਿਟੀ ਤੇ ਜਿਨ੍ਹਾਂ ਨੂੰ ਜ਼ਰੂਰਤ ਵਾ ਉਹਨਾਂ ਨੂੰ ਮਿਲਦੀ ਨਹੀਂ, ਤੇ ਤੁਸੀਂ ਇੱਥੇ ਕਪੂਰਥਲੇ ਦੇ ਵਿੱਚ ਸ਼ਰੇਆਮ ਜਿਹਨਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਆ, ਔਰ ਬਿਨਾਂ ਜਿਹੜੇ ਵੱਡੇ ਆਫੀਸਰ ਆ ਉਹਨਾਂ ਦੇ ਧਿਆਨ ਤੋਂ ਬਿਨਾਂ।
ਦੇਖੋ ਹੁਣ ਮੈਂ ਤਾਂ ਤੁਹਾਨੂੰ ਦੱਸਦਾ ਵੀ ਇਹ ਮੈਨੂੰ ਤਾਂ ਕਦੀ ਕਦੀ ਇਹ ਵੀ ਲੱਗਦਾ ਵੀ ਸ਼ਾਇਦ ਸਾਡਾ ਹਲਕਾ ਇੰਚਾਰਜ ਰਾਣਾ ਗੁਰਜੀਤ ਸਿੰਘ ਜੀ ਨਾਲ ਮਿਲਿਆ ਹੋਇਆ ਔਰ ਇਨਡਾਇਰੈਕਟਲੀ ਉਹ ਚਾਹੁੰਦਾ ਵਾ ਕਿ ਪਾਰਟੀ ਨੂੰ ਕਿਸੇ ਨਾ ਕਿਸੇ ਤਰੀਕੇ ਡਿਚ ਕਰਾਂ ਤਾਂ ਕਿ ਇਹਨਾਂ ਆਉਣ ਵਾਲੇ 27 ਦੀਆਂ ਇਲੈਕਸ਼ਨਾਂ 'ਚ ਰਾਣਾ ਸਾਹਿਬ ਵੋਟਾਂ ਲੈ ਜਾਣ। ਦੇਖੋ ਕੁਛ ਨਾ ਕੁਛ ਤਾਂ ਰਲੀ ਮਿਲੀ ਖਿਚੜੀ ਹੈਗੀ ਹੈ।
ਤੁਹਾਡਾ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦਾ ਸਿਕਿਉਰਿਟੀ ਵੇਚੀ ਜਾਂਦਾ, ਹੋਰ ਕੋਈ ਵੀ ਇੱਥੇ ਨੇਤਾ ਹੈਗਾ ਸੀ ਜੋ ਕੁਝ ਹੋਰ ਵੇਚਦਾ ਸੀ?
ਮਾਈਨਿੰਗ ਤਾਂ ਦੇਖੋ ਰਾਣਾ ਸਾਹਿਬ ਨੇ ਰੱਜ ਕੇ ਕੀਤੀ, ਠੀਕ ਹੈ ਨਾ ਜੀ।
ਰੇਤਾ।
ਰਾਣਾ ਜੀ ਦੀ ਛਵੀ ਕਿਉਂ ਡਾਊਨ ਹੋਈ? ਪਰ ਇੱਕ ਚੀਜ਼ ਉਹ ਵੋਟਾਂ ਫਿਰ ਵੀ ਲੈ ਜਾਂਦੇ ਆ, ਕਿਉਂਕਿ ਲੋਕਾਂ ਦੀ ਜੇਬ 'ਚ ਨਹੀਂ ਹੱਥ ਪਾਉਂਦੇ ਹੈਗੇ, ਜਿਸ ਕਰਕੇ ਅਖੀਰ 'ਚ ਆਪਣੀ ਜਿਹੜੀ ਪੂਰੀ ਨੀਤੀ ਹੈ, ਪੈਸੇ ਨਾਲ ਵੋਟਾਂ ਖਰੀਦਣੀਆਂ, ਸ਼ਰਾਬ ਨਾਲ ਖਰੀਦਣੀਆਂ, ਦੰਡ ਵੇਤ ਸੇਮ ਸਾਰਾ ਕੁਝ ਲੈ ਕੇ ਵੋਟਾਂ ਲੈ ਜਾਂਦੇ ਆ। ਔਰ ਲੋਕੀ ਵੀ ਚੁੱਪ ਕਰ ਜਾਂਦੇ ਵੀ ਇਹ ਬੰਦਾ ਸਾਡੀ ਜੇਬ 'ਚੋਂ ਤਾਂ ਨਹੀਂ ਪੈਸੇ ਕੱਢ ਰਿਹਾ।
ਨਹੀਂ, ਇਹ ਨੀਤੀ ਤੇ ਜਿਹੜਾ ਤੁਸੀਂ ਦੰਡ ਭੇਦ ਭਾਵ ਜਿਹੜਾ ਇਹ ਤਾਂ ਮਨੀਸ਼ ਸਿਸੋਦੀਆ ਨੇ ਇਹ ਤਾਂ ਬੋਲਿਆ ਸੀਗਾ, ਤਾਂ ਤੁਸੀਂ ਰਾਣਾ ਗੁਰਜੀਤ ਸਿੰਘ ਤੇ ਥੋਪ ਰਹੇ ਹੋ।
ਨਹੀਂ, ਇਹ ਦੇਖੋ ਇਹ ਰਾਣਾ ਗੁਰਜੀਤ, ਦੇਖੋ ਮੈਂ ਇਲੈਕਸ਼ਨ ਫੇਸ ਕੀਤੇ ਆ, ਮੈਨੂੰ ਪਤਾ ਵੀ ਕਿੱਦਾਂ ਦੰਡ ਵੇਤ ਸੇ ਵਰਤਿਆ ਗਿਆ ਹੈਗਾ।
ਹਾਂ। ਹੂੰ ਹੂੰ
ਲਾਸਟ 3 ਦਿਨ ਚ ਰੱਜ ਕੇ ਪੈਸਾ ਵੰਡਿਆ ਗਿਆ ਕਪੂਰਥਲੇ ਚ, ਰੱਜ ਕੇ ਸ਼ਰਾਬ ਵੰਡੀ, ਲੇਕਿਨ ਸਾਡੀ ਸੁਣਾਈ ਨਹੀਂ ਸੀ ਕਿਉਂਕਿ ਉਦੋਂ ਰਾਣਾ ਜੀ
ਵੰਡਿਆ ਗਿਆ। ਰੇਤਾ ਵੀ ਤੁਸੀਂ ਕਹਿੰਦੇ।
ਰੇਤਾ ਵੀ ਰੱਜ ਕੇ ਵਿਕੀ, ਲੇਕਿਨ ਚੈਪਟਰ ਕਲੋਜ਼ ਹੋ ਗਏ।
ਹੂੰ ਹੂੰ
ਠੀਕ ਹੈ ਨਾ ਜੀ।
ਜੱਜ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਤੁਸੀਂ ਸਿਕਿਉਰਿਟੀ ਦੀ ਗੱਲ ਕੀਤੀ ਕਿ ਤੁਹਾਡੇ ਕੋਲ ਵੀ ਕਾਫੀ ਕੇਸ ਆਉਂਦੇ ਹੋਣੇ ਕਿ ਜਿਨ੍ਹਾਂ ਨੂੰ ਧਮਕੀਆਂ ਆਉਂਦੀਆਂ, ਫਿਰੌਤੀ ਮੰਗੀ ਜਾਂਦੀ ਹੈ, ਉਹਨਾਂ ਨੇ ਸਿਕਿਉਰਿਟੀ ਮੰਗਦੇ ਆ, ਉਹਦੇ ਜਦੋਂ ਸਿਕਿਉਰਿਟੀ ਮੰਗਦੇ ਆ ਤਾਂ ਉਹ ਸਿਕਿਉਰਿਟੀ ਦਿੱਤੀ ਨਹੀਂ ਜਾਂਦੀ, ਉੱਥੇ ਤੋਂ ਤੁਸੀਂ ਕੀ ਦੇਖਦੇ ਹੋ? ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਵੀ ਐਲੀਗੇਸ਼ਨ ਲਾਇਆ ਕਿ ਸਾਡੇ ਕੋਲ ਸਿਕਿਉਰਿਟੀ ਵਾਪਸ ਲਈ ਗਈ, ਇਸ ਕਰਕੇ ਸਾਡਾ Sidhu moosewala ਇੱਕ ਨੌਜਵਾਨ ਜਿਹੜਾ ਇਕਲੌਤਾ ਪੁੱਤਰ ਸੀ ਉਹਦੀ ਮੌਤ ਹੋ ਜਾਂਦੀ ਹੈ ਸਿਕਿਉਰਿਟੀ ਵਾਪਸ ਹੋਣ ਤੋਂ ਠੀਕ 2 ਦਿਨ ਬਾਅਦ।
ਦੇਖੋ ਸਮ ਟਾਈਮ
ਤੇ ਇਸੇ ਤਰ੍ਹਾਂ ਹੋਰ ਵੀ ਨੌਜਵਾਨ ਕਈ ਆ ਜਿਹੜੇ ਸਿਕਿਉਰਿਟੀ ਮੰਗ ਰਹੇ ਆ, ਉਸ ਤੇ ਤਾਂ ਤੁਸੀਂ ਕੇਸ ਵੀ ਲਾਉਂਦੇ, ਕੀ ਕਹਿਣਾ ਚਾਹੁੰਦੇ?
ਦੇਖੋ ਪਤਾ ਕੀ ਸਮ ਟਾਈਮਸ ਕੀ ਹੁੰਦਾ, ਕਨਫਿਊਜ਼ਨ ਇੱਥੋਂ ਹੋ ਜਾਂਦੀ ਆ, ਬਹੁਤ ਸਾਰੇ ਫੇਕ ਲੋਕ ਨੇ ਜਿਹੜੇ ਆਪ ਹੀ ਗੋਲੀ ਚਲਾਉਂਦੇ ਨੇ ਆਪਣੀ ਗੱਡੀ ਤੇ ਜਾਂ ਆਪਣੀ ਲੱਤ ਤੇ ਗੋਲੀ, ਆਪ ਹੀ ਆਪਣੇ ਕਿਸੇ ਕੋਲੋਂ ਮਰਵਾ ਕੇ ਸਿਕਿਉਰਿਟੀ ਮੰਗਦੇ ਆ। ਉਦੋਂ ਜਦੋਂ ਉਹਨਾਂ ਦੀ ਉੱਥੇ ਇਨਕੁਆਇਰੀਆਂ ਹੁੰਦੀਆਂ ਡੀਜੀਪੀ ਦਫ਼ਤਰ ਤੱਕ, ਉਹ ਇਨਕੁਆਇਰੀਆਂ ਤੋਂ ਪਤਾ ਲੱਗ ਜਾਂਦਾ ਕਿ ਇਹ ਸਿਕਿਉਰਿਟੀ ਜਿਹੜੀ ਹੈਗੀ ਆ ਫੇਕ ਮੰਗੀ ਜਾ ਰਹੀ ਹੈ, ਜਿਸ ਕਰਕੇ ਡਿਕਲਾਈਨ ਹੋ ਜਾਂਦੀ ਹੈ। ਔਰ ਸਮ ਟਾਈਮਸ ਕਿਉਂਕਿ ਜਦੋਂ 99 ਲੋਕ ਐਦਾਂ ਦਾ ਕੰਮ ਕਰਦੇ ਆ ਨਾ, ਕਈ ਵਾਰੀ ਜੈਨੂਇਨ ਕੇਸ ਵੀ ਉਸ ਮਸਲੇ 'ਚ ਰਿਜੈਕਟ ਹੋ ਜਾਂਦਾ।
Sidhu moosewala ਨੂੰ ਤੁਸੀਂ ਜਾਇਜ਼ ਮੰਨਦੇ ਜਾਂ ਨਹੀਂ ਮੰਨਦੇ ਜੀ?
ਦੇਖੋ, ਕਿਤੇ ਨਾ ਕਿਤੇ ਤਾਂ ਲੈਪਸ ਰਿਹਾ ਹੈਗਾ।
ਹਾਂ, ਠੀਕ ਹੈ।
ਕਿਤੇ ਨਾ ਕਿਤੇ ਲੈਪਸ ਰਿਹਾ ਹੈਗਾ, ਪਰ ਉਹ ਲੈਪਸ ਅਸੀਂ ਭਗਵੰਤ ਮਾਨ ਜੀ ਨੂੰ ਐਟਰੀਬਿਊਟ ਨਹੀਂ ਕਰ ਸਕਦੇ।
ਨਹੀਂ, ਮੈਂ ਸਿਕਿਉਰਿਟੀ
ਕੁਐਸਚਨ ਹੈ ਵੀ ਜਿਹਨੇ ਕਿਸੇ ਆਫੀਸਰ ਨੇ ਰਿਪੋਰਟਾਂ ਗਲਤ ਦਿੱਤੀਆਂ ਹੈ ਨਾ, ਇਹ ਉਹਦੇ ਕਰਕੇ ਹੋਇਆ ਹੈ, ਆਮ ਆਦਮੀ ਪਾਰਟੀ ਕਰਕੇ ਨਹੀਂ ਹੋਇਆ।
ਨਹੀਂ, ਇਦਾਂ ਨਹੀਂ ਲੱਗਦਾ ਕਿ ਜਿਵੇਂ ਕਪੂਰਥਲੇ 'ਚ ਸਿਕਿਉਰਿਟੀ ਵੇਚੀ ਜਾ ਰਹੀ, ਹੋ ਸਕਦਾ ਉਹ ਆਸੇ-ਪਾਸੇ ਕਿੰਨੀ ਸਿਕਿਉਰਿਟੀ ਵੇਚੀ ਜਾ ਰਹੀ ਹੋਊਗੀ?
ਨਹੀਂ, ਇਹ ਚੀਜ਼ ਨਾਲ ਮੈਂ ਐਗਰੀ ਕਰਦੀ ਹਾਂ। ਦੇਖੋ, ਅਗਰ
ਉਹਦੇ ਕਰਕੇ ਸ਼ਾਇਦ ਉਹਨਾਂ ਨੂੰ, ਉਹ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਨਹੀਂ ਮਿਲ ਰਹੀ।
ਅੱਜ ਡਰੱਗ ਮਾਫੀਆ ਵਧਿਆ ਹੋਇਆ, ਕਿੰਨੀ ਸਿਕਿਉਰਟੀਆਂ ਲੱਗੀਆਂ ਬਾਰਡਰ ਦੇ ਉੱਤੇ, ਫੇਰ ਵੀ ਵਿੱਚ ਸਾਡੇ ਬਲੈਕ ਸ਼ਿਪਸ ਬੈਠੀਆਂ ਨੇ, ਜਿਸ ਕਰਕੇ ਧੜਾ ਧੜਾ ਮਾਲ ਪਾਕਿਸਤਾਨ ਤੋਂ ਆ ਰਿਹਾ ਡਰੱਗਸ ਦਾ। ਐਦਾਂ ਹੀ ਸਿਕਿਉਰਿਟੀ 'ਚ ਵੀ ਬਲੈਕ ਸ਼ੀਪਸ ਬੈਠੀਆਂ ਨੇ। ਔਰ ਤੁਸੀਂ ਦੇਖੋ, ਭਗਵੰਤ ਮਾਨ ਜੀ ਤਾਂ ਇੰਨੀਆਂ ਬੈਸਟ ਐਫਰਟ ਕਰ ਰਹੇ, ਵੱਡੇ ਤੋਂ ਵੱਡੇ ਅਫਸਰ ਤੇ ਪਰਚੇ ਹੋ ਰਹੇ ਨੇ, ਜਿਹੜਾ ਕਿ ਦੂਜੀਆਂ ਸਰਕਾਰਾਂ ਤੇ ਨਹੀਂ ਹੁੰਦੇ ਸੀ। ਤੁਸੀਂ ਹਰ ਦੂਸਰੇ ਤੀਸਰੇ ਦਿਨ ਕੋਈ ਨਾ ਕੋਈ ਆਫੀਸਰ ਜਿਹੜਾ ਕਰਪਸ਼ਨ 'ਚ ਫੜਿਆ ਜਾਂਦਾ,
ਪਰ ਭੁੱਲਰ ਤੇ ਸੀਬੀਆਈ ਨੇ ਕੀਤਾ ਪਰਚਾ, ਉੱਤੇ ਭਗਵੰਤ ਮਾਨ ਕੋਲ ਨਹੀਂ ਹੋਇਆ, ਕੀ ਕਾਰਨ?
ਦੇਖੋ, ਇਹ ਚੀਜ਼ ਨਹੀਂ ਹੈਗੀ, ਜਿਸ ਡਿਪਾਰਟਮੈਂਟ ਦੇ ਕੋਲ ਪਹਿਲਾਂ ਪਹੁੰਚ ਗਿਆ ਕੰਪਲੇਨੈਂਟ, ਉਸ ਡਿਪਾਰਟਮੈਂਟ ਨੇ ਇਮੀਡੀਏਟ ਐਕਸ਼ਨ ਲੈ ਲਿੱਤਾ। ਇਹ ਨਹੀਂ ਸੀਗਾ। ਹਾਂ, ਜੇ ਕੰਪਲੇਨੈਂਟ ਸੀਐਮ ਸਾਹਿਬ ਆਫਿਸ, ਕੰਪਲੇਂਟ ਆਫਿਸ ਪਹੁੰਚਦਾ, ਐਕਸ਼ਨ ਫਿਰ ਵੀ ਹੋਣਾ।
ਤੁਸੀਂ ਸੀਐਮ ਤੱਕ ਗੱਲ ਪਹੁੰਚਾਉਂਗੇ ਕਿ ਇਸ ਤਰ੍ਹਾਂ ਸਿਕਿਉਰਿਟੀ ਵੇਚੀ ਜਾ ਰਹੀ ਪੰਜਾਬ ਦੀ, ਇਸੇ ਕਰਕੇ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਸਿਕਿਉਰਿਟੀ ਜਿਹੜੀ ਮਿਲਦੀ ਨਹੀਂ ਉਹਨਾਂ ਨੂੰ?
ਨਹੀਂ, ਇਹ ਚੀਜ਼ 100% ਪਹੁੰਚਾਈ ਜਾਏਗੀ ਵੀ ਜਿਹੜੀ ਐਦਾਂ ਦੀਆਂ ਐਲੀਮੈਂਟਸ ਨੇ ਜਿਹੜਾ ਨੁਕਸਾਨ ਕਰ ਰਹੇ ਛਵੀ ਨੂੰ, ਪੰਜਾਬ ਪੁਲਿਸ ਦੀ ਛਵੀ ਨੂੰ ਵੀ ਖਰਾਬ ਕਰ ਰਹੇ ਹੈਗੇ ਨੇ।
ਐਨਆਰਆਈ ਨੇ ਸਿਕਿਉਰਿਟੀ ਦੇਣ ਦਾ ਰੀਜਨ ਕੀ? ਬਿਨਾਂ ਇੱਕ ਲਾਅ ਮੁਤਾਬਕ ਸਿਕਿਉਰਿਟੀ ਨਹੀਂ ਦੇਣੀ, ਲਾਅ ਤੋਂ ਬਿਨਾਂ ਇੱਕ ਵੈਪਨ ਯੂਜ਼ ਕਰਨੇ ਉਹਨਾਂ ਵੱਲੋਂ, ਉਹ ਵੀ ਸਾਲਟ ਆ।
ਦੇਖੋ, ਕਾਰਨ ਕੀ ਹੈ, ਜਿਹੜੀ ਐਨਆਰਆਈ ਮੰਡੀਰ ਉੱਥੋਂ ਆਉਂਦੀ ਯੰਗ, ਉਹ ਤਾਂ ਬਸ ਏਰੀਏ 'ਚ ਦਹਿਸ਼ਤ ਫੈਲਾਉਣ ਆਉਂਦੀ ਆ ਕਿ ਅਸੀਂ ਪਾਵਰਫੁਲ ਬੰਦੇ ਆ, ਅਸੀਂ ਸਭ ਕੁਝ ਕਰ ਸਕਦੇ ਹਾਂ।
ਕੀ? ਹਾਂ, ਕੁਝ ਕੁ ਲੋਕ ਜਿਹੜੇ
ਕੁਝ ਕੁ ਲੋਕ ਐਦਾਂ ਦੇ ਆ, ਸਾਰੇ ਨਹੀਂ ਗੇ, ਯੰਗ ਜਨਰੇਸ਼ਨ ਚ ਆਉਂਦੇ ਨੇ।
ਕੁਝ ਕੁ, ਹਾਂ।
ਦੇਖੋ, ਇਸ ਵੀਡੀਓ 'ਚ ਵੀ ਤੁਸੀਂ ਦੇਖੋਗੇ ਯੰਗ ਮੁੰਡੇ ਆ, ਉਹਨਾਂ ਦਾ ਮਕਸਦ ਹੁੰਦਾ ਵੀ ਹੋਟਲ 'ਚ ਬੈਠੀਏ, ਕੱਲ ਨੂੰ ਵਾਰਦਾਤਾਂ ਵੀ ਤੇ ਦੇਖੋ, ਜਿਹੜੇ ਮਰਡਰ ਅੱਜ ਕੱਲ ਹੋ ਰਹੇ ਆ ਐਦਾਂ ਹੀ ਹੋ ਜਾਂਦੇ ਨੇ ਕਿ ਦਹਿਸ਼ਤ ਚ ਆਉਂਦੇ ਆ ਵੀ ਅਸੀਂ ਅਮੀਰ ਆ, ਅਸੀਂ ਪਿਸਟਲ ਰੱਖੀ ਹੁੰਦੀ ਆ, ਇੱਕ ਗੋਲੀ ਕੱਢਦਾ ਵਾ, ਦੂਜਾ ਗੋਲੀ ਮਾਰ ਦਿੰਦਾ, ਬਿਨਾਂ ਮੋਟਰ ਤੋਂ ਗੋਲੀਆਂ ਚੱਲ ਜਾਂਦੀਆਂ।
ਠੀਕ ਹੈ ਨਾ? ਸਿਕਿਉਰਿਟੀ ਦਾ ਮਕਸਦ ਹੁੰਦਾ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਕਰਦੇ ਆ ਕੇ ਇੰਡੀਆ 'ਚ।
ਹੁਣ ਕੀ ਕਰਨਾ ਚਾਹੁੰਦੇ ਤੁਸੀਂ ਕਿ ਕਿਵੇਂ ਕਾਰਵਾਈ ਕੀਤੀ ਜਾਊਗੀ, ਕਿਵੇਂ ਐਪਲੀਕੇਸ਼ਨ ਦਿੱਤੀਆਂ ਜਾਣਗੀਆਂ, ਕਿਵੇਂ ਤੁਸੀਂ ਇਸ ਚੀਜ਼ ਦਾ ਜਿਹੜਾ ਤੁਸੀਂ ਇਹ ਕੱਢ ਕੇ ਲਿਆਏ ਆ ਤੇ ਸਬੂਤ ਕੀ ਦਵੋਗੇ ਤੁਸੀਂ?
ਦੇਖੋ, ਮੈਂ ਇਹ ਕਵਾਂਗੀ, ਦੇਖੋ, ਜੋ ਵੀ ਮੇਰੇ ਕੋਲ ਹੈਗਾ, ਦੇਖੋ, ਮੈਂ ਤਾਂ ਪਰਸਨਲੀ ਵਿਜ਼ਿਟ ਕੀਤੀ ਹੈ। ਕਿਸੇ ਨੇ ਮੈਨੂੰ ਇਹ ਨਹੀਂ ਹਲੇ ਕਿਹਾ ਡਿਪਾਰਟਮੈਂਟ ਦੇ ਵਿੱਚੋਂ ਵੀ ਇਹ ਅਥਾਰਟੀ ਆ, ਇਹ ਅਥਾਰਟੀ ਆ, ਵੈਪਨ ਅਸੀਂ ਆਥੋਰਾਈਜ਼ ਦਿੱਤੇ ਹੈਗੇ, ਆਫੀਸ਼ੀਅਲੀ ਦਿੱਤੇ ਹੈਗੇ ਆ। ਸਾਰੇ ਡਿਪਾਰਟਮੈਂਟ ਕੋਲ ਜਿਹੜੀ ਆ ਸਾਇਲੈਂਟ ਹੈ ਇਸ ਮਸਲੇ ਦੇ ਉੱਤੇ। ਜੀ ਹਾਂਜੀ, ਅਸੀਂ ਤਾਂ ਚੰਦੀ ਸਾਹਿਬ ਨੂੰ ਦਿੱਤੇ ਆ। ਹਲਕਾ ਇੰਚਾਰਜ।
ਚੰਦੀ ਕੌਣ ਆ?
ਹਲਕਾ ਇੰਚਾਰਜ।
ਕਿਸ ਪਾਰਟੀ ਦੇ?
ਆਮ ਆਦਮੀ ਪਾਰਟੀ।
ਓਕੇ।
ਠੀਕ ਹੈ ਜੀ, ਪਰ ਚੰਦੀ ਸਾਹਿਬ ਨੂੰ ਵੀ ਅਸੀਂ ਕਿੱਦਾਂ ਆਊਟ ਆਫ ਦੀ ਵੇ ਦੇ ਸਕਦੇ ਹਾਂ? ਕੁਐਸਚਨ ਤਾਂ ਇੱਥੇ ਆਂਦਾ ਹੈ ਨਾ। ਆਫਟਰ ਆਲ ਪੰਜਾਬ ਦਾ ਡਿਪਾਰਟਮੈਂਟ ਹੈ ਔਰ ਬੜਾ ਵੱਡਾ ਡਿਪਾਰਟਮੈਂਟ ਹੈ, ਰਿਸਪੌਂਸੀਬਲ ਡਿਪਾਰਟਮੈਂਟ ਹੈ। ਕੱਲ ਨੂੰ ਉਹ ਬੰਦਾ ਇੱਥੇ ਗੋਲੀ ਚਲਾ ਜਾਂਦਾ ਕਿਸੇ ਤੇ, ਕੌਣ ਰਿਸਪੌਂਸੀਬਲ ਹੋਣਾ ਸੀਗਾ? ਕਿਉਂਕਿ ਅੱਜ ਤਾਂ ਇਹ ਟੌਪਿਕ ਉੱਤੇ ਅਜੀਤ ਨਗਰ ਵਾਲਿਆਂ ਨੇ ਖੁੱਲੇ ਕਰ ਦਿੱਤੇ, ਕੱਲ ਨੂੰ ਕੋਈ ਕੁਝ ਵੀ ਕਰਕੇ ਜਾ ਸਕਦਾ ਸੀਗਾ।
ਬਿਲਕੁਲ।
ਮੇਰੇ ਤਾਂ ਸਿੰਪਲ ਇਹ ਕਹਿਣ ਦਾ ਮਤਲਬ ਹੈ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦਾ ਵੀ ਜੇ ਕੋਈ ਐਦਾਂ ਦਾ ਐਲੀਮੈਂਟ
ਬਾਕੀ ਲੀਡਰ ਜੇਕਰ ਚੁੱਪ ਆ, ਤੁਸੀਂ ਵੀ ਚੁੱਪ ਰਹੋ। ਜੇਕਰ ਇਦਾਂ ਹੁੰਦਾ ਤਾਂ ਹੋਣ ਦੋ ਕਿ ਤਾਂ ਤੁਸੀਂ ਮਤਲਬ ਕਿਉਂ ਇਹ ਆਵਾਜ਼ ਉਠਾ ਰਹੇ ਹੋ?
ਦੇਖੋ, ਆਵਾਜ਼ ਤਾਂ ਦੇਖੋ ਚੱਕਣੀ ਪੈਂਦੀ ਜੁਰਮ ਜਦੋਂ ਤੁਹਾਨੂੰ ਲੱਗਦਾ। ਇਸ ਕਰਕੇ ਨਹੀਂ, ਕਿਉਂਕਿ ਮੈਂ ਇੱਕ ਬਹੁਤ ਵੱਡਾ ਹਿੱਸਾ ਬਣ ਚੁੱਕੀ ਆਮ ਆਦਮੀ ਪਾਰਟੀ ਦਾ ਔਰ ਮੈਂ ਬੜਾ ਸੰਘਰਸ਼ ਕੀਤਾ 3.5 4 ਸਾਲ ਇਸ ਪਾਰਟੀ ਪਿੱਛੇ, ਲੋਕਾਂ ਦੇ ਕੋਲ ਘਰ ਘਰ ਜਾ ਕੇ।
ਨਹੀਂ, ਜਿਹੜੇ 92 ਉਹ ਤਾਂ ਬੋਲਦੇ ਨਹੀਂ, ਤੁਸੀਂ ਬੋਲ ਰਹੇ ਹੋ।
ਦੇਖੋ, 92।
ਸੱਚ ਸੱਚ ਬੋਲਣਾ ਵੀ ਔਖਾ ਹੋ ਜਾਂਦਾ, ਤੁਸੀਂ ਸੱਚ ਬੋਲ ਰਹੇ ਹੋ ਫਿਰ ਵੀ।
ਦੇਖੋ, ਮੈਂ ਕਿਸੇ ਨੂੰ ਸੱਚ ਬੋਲਣ ਦੇ ਵਿੱਚ ਡਿਫੇਮ ਨਹੀਂ ਕਰ ਰਹੀ ਹੈ।
ਤੁਸੀਂ ਬੋਲ ਰਹੇ ਹੋ।
ਲੇਕਿਨ ਮੈਂ ਸੱਚ ਦੱਸ ਰਹੀ ਹਾਂ ਵੀ ਦੇਖੋ, ਐਦਾਂ ਦੀਆਂ ਚੀਜ਼ਾਂ ਸਿਕਿਉਰਿਟੀ ਲੈਪਸਸ ਨਹੀਂ ਹੋਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਜੀ? ਜਿਨ੍ਹਾਂ ਤੇ ਦੇਖੋ ਅਨਆਥੋਰਾਈਜ਼ਡ ਵੈਪਨ ਰੱਖਣਾ, ਮਿਸਯੂਜ਼ ਆਫ ਪਾਵਰਸ ਕਰਨਾ, ਉਹ ਡਿਪਾਰਟਮੈਂਟਲੀ ਇਨਕੁਆਰੀ ਵੀ ਬਣਦੀਆਂ ਨੇ, ਉਹਨਾਂ ਤੇ ਆਰਮਸ ਐਕਟ ਦੇ ਵਿੱਚ ਕੇਸਿਸ ਵੀ ਬਣਦੇ ਹੈਗੇ ਨੇ ਔਰ ਜਿਹੜਾ ਬੰਦਾ ਦਿਲਾ ਰਿਹਾ ਉਹਦੇ ਤੇ ਵੀ 120 ਵੀ ਤੇ ਅਬੈਟਮੈਂਟ ਲੱਗਦੀ ਹੈਗੀ ਹੈ। ਕੁਐਸਚਨ ਤਾਂ ਇਹ ਹੈ ਕਿ ਮੈਂ ਇਸ ਛਵੀ ਨੂੰ ਖਤਮ ਕਰਨਾ ਚਾਹੁੰਦੀ ਹਾਂ। ਮਤਲਬ ਮੈਂ ਇਹ ਮੈਸੇਜ ਦੇਣਾ ਚਾਹੁੰਦੀ।
ਕੀ ਤੁਸੀਂ ਕਾਰਵਾਈ ਕਰਵਾ ਸਕੋਗੇ ਜੋ ਇਹ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ ਤੁਹਾਡੀ ਪਾਰਟੀ ਦੇ?
ਦੇਖੋ, ਮੈਂ ਤਾਂ ਆਪਣਾ 100% ਟਰਾਈ ਕਰੂੰਗੀ ਕਾਰਵਾਈ ਕਰਾਉਣ
ਤੇ ਹੋ ਸਕਦਾ ਉੱਪਰੋਂ ਤੁਹਾਨੂੰ ਦਬਾਅ ਪਾਇਆ ਜਾਵੇ ਪਾਰਟੀ ਵੱਲੋਂ, ਫਿਰ ਕੀ ਕਰੋਗੇ?
ਦੇਖੋ, ਪਾਰਟੀ ਨਜਾਇਜ਼ ਕੰਮਾਂ ਲਈ ਦਬਾਅ ਨਹੀਂ ਪਾਉਂਦੀ।
ਬਿਲਕੁਲ ਠੀਕ।
ਦੇਖੋ, ਇੱਕ ਚੀਜ਼ ਮੈਨੂੰ ਇੰਨੇ ਦੇਰ ਹੋ ਗਈ ਆ, ਪਾਰਟੀ ਨੇ ਅੱਜ ਤੱਕ ਇੱਕ ਨਜਾਇਜ਼ ਕੰਮ ਨਹੀਂ ਕੀਤਾ ਹੈਗਾ ਔਰ ਜਾਇਜ਼ ਕੰਮਾਂ ਲਈ ਪਾਰਟੀ ਪੂਰੀ ਸੁਣਾਈ ਕਰਦੀ ਹੈ। ਨਾਲੇ ਮੈਂ ਕਿਹੜਾ ਕਹਿ ਰਹੀ ਹਾਂ ਵੀ ਕਿਸੇ ਨੇ ਮਰਡਰ ਕਰਤਾ ਤੇ ਇਹਨੂੰ ਟੰਗ ਦਿਓ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਕਪੂਰਥਲੇ ਦੀ, ਉਹਨੂੰ ਨੁਕਸਾਨ ਨਾ ਪਹੁੰਚੇ, ਤਾਂ ਕਿ ਸਾਡਾ ਵੋਟ ਬੈਂਕ ਕਾਇਮ ਰਹੇ।
ਬਿਲਕੁਲ ਜੀ, ਬਿਲਕੁਲ। ਚਲੋ, ਤੁਹਾਨੂੰ ਦੱਸ ਦਈਏ ਕਿ ਇਹ ਸੀਗੇ ਸਾਬਕਾ ਸੈਸ਼ਨ ਜੱਜ ਮੰਜੂ ਰਾਣਾ ਜੀ, ਜੋ ਕਿ ਹਲਕਾ ਇੰਚਾਰਜ ਕਪੂਰਥਲਾ ਦੇ ਸਾਬਕਾ ਰਹਿ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੀ ਹਲਕਾ ਇੰਚਾਰਜ ਦੇ ਉੱਤੇ ਕਾਫੀ ਵੱਡੇ ਜਿਹੜੇ ਆ ਉਹ ਗੰਭੀਰ ਆਰੋਪ ਲਗਾਏ ਗਏ ਕਿ ਸਿਕਿਉਰਿਟੀ ਜਿਹੜੀ ਉਹ ਸ਼ਰੇਆਮ ਕਪੂਰਥਲੇ ਦੇ ਵਿੱਚ ਵੇਚੀ ਜਾ ਰਹੀ ਹੈ। ਜਿਹੜੇ ਹਥਿਆਰ ਇੱਕ ਹੋਮਗਾਰਡ ਕੈਰੀ ਨਹੀਂ ਕਰ ਸਕਦਾ, ਉਹ ਵੀ ਜਿਹੜੇ ਕੈਰੀ ਕੀਤੇ ਜਾ ਰਹੇ ਨੇ। ਇਸ ਦੇ ਉੱਤੇ ਜਿਹੜੀ ਹੈ ਜਾਂਚ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਵੱਖ-ਵੱਖ ਅਧਿਕਾਰੀਆਂ ਦੇ ਕੋਲ ਜਿਹੜੀ ਆਵਾਜ਼ ਪਹੁੰਚਾ ਰਹੀ ਹੈ। ਇਹਨਾਂ ਦਾ ਇਹ ਵੀ ਕਹਿਣਾ ਕਿ ਮੁੱਖ ਮੰਤਰੀ ਤੱਕ ਵੀ ਇਹ ਜਿਹੜੀ ਆ ਇਹ ਆਵਾਜ਼ ਪਹੁੰਚਾਈ ਜਾਵੇਗੀ ਕਿ ਹਾਂ ਵੀ ਇਸ ਤਰ੍ਹਾਂ ਕਪੂਰਥਲੇ ਦੇ ਵਿੱਚ ਕਿਉਂ ਹੋ ਰਿਹਾ, ਕਿਉਂਕਿ ਦੇਖੋ ਤੁਸੀਂ ਆਮ ਦੇਖਿਆ ਕਿ ਮਾਫੀਆ ਜਿਹੜਾ ਬਹੁਤ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਕਪੂਰਥਲੇ ਦੇ ਵਿੱਚ ਪੈਦਾ ਹੋ ਰਿਹਾ, ਇਹ ਕਿਉਂ ਹੋ ਰਿਹਾ ਔਰ ਇਸ ਦੇ ਉੱਤੇ ਜਿਹੜੀ ਆ ਪਕੜ ਸੈਸ਼ਨ ਜੱਜ ਵੱਲੋਂ ਜਿਹੜੀ ਆ ਉਹ ਕੀਤੀ ਗਈ ਆ। ਕਪੂਰਥਲਾ ਤੋਂ ਕੈਮਰਾਮੈਨ ਆਦ ਦੇ ਨਾਲ ਚਰਨਜੀਤ ਸਿੰਘ ਢਿੱਲੋਂ।
ਆਮ ਆਦਮੀ ਪਾਰਟੀ ਦੇ ਹਲਕਾ ਸਿਕਿਉਰਿਟੀ ਵੇਚ ਰਹੇ, ਸਿਕਿਉਰਿਟੀ।
ਕੀ ਕਰ ਰਹੇ? ਹਾਂ, ਨਾ ਤਾਂ ਭਾਜੀ ਮੇਰੇ ਕੋਲ ਆਪ ਸਿਕਿਉਰਿਟੀ ਹੈਗੀ ਤੇ ਨਾ ਮੈਂ ਕਿਸੇ ਦੀ ਵੇਚਦਾ।
ਠੀਕ ਹੈ ਜੀ, ਠੀਕ ਆ। ਪਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਸਾਬਕਾ ਰਹਿ ਚੁੱਕੇ ਆ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੇ ਉੱਤੇ ਤੁਹਾਡੇ ਉੱਤੇ ਐਲੀਗੇਸ਼ਨ ਲਾ ਰਹੇ, ਕਾਰਨ ਕੀ ਜੀ?
ਠੀਕ ਆ। ਹਾਂ ਭਾਜੀ, ਮੈਨੂੰ ਇਹਦਾ ਕੀ ਪਤਾ ਕਿ ਕੀ ਕਰ ਰਹੇ ਆ। ਮੈਂ ਨਾ ਤਾਂ ਮੇਰੇ ਕੋਲ ਆਪ ਸਿਕਿਉਰਿਟੀ ਹੈਗੀ, ਨਾ ਤਾਂ ਮੈਂ ਲੈਣ ਦਾ ਸ਼ੌਕੀਨ ਆ, ਨਾ ਮੈਂ ਵੇਚ ਸਕਦਾ। ਸਰਕਾਰੀ ਕੰਮ ਆ, ਮੈਂ ਉਹਦੇ 'ਚ ਕਿੱਦਾਂ ਵੇਚ ਦੂੰ ਸਿਕਿਉਰਿਟੀ?
ਬਿਲਕੁਲ ਸਹੀ ਗੱਲ ਹੈ ਜੀ। ਪਰ ਇਹਨਾਂ ਵੱਲੋਂ ਇਹ ਆਰੋਪ ਲਾਏ ਗਏ ਕਿ ਦੋ ਹੋਮਗਾਰਡ ਲੈ ਕੇ ਤੇ ਕਿਸੇ NRI ਨੂੰ ਦਿੱਤੇ ਗਏ ਜਿਨ੍ਹਾਂ ਦੀਆਂ ਵੀਡੀਓ।
ਹਾਂਜੀ ਭਾਜੀ, ਮੇਰੇ ਰਿਕਾਰਡ 'ਚ ਦੇਖ ਲਓ ਜੇ ਮੈਂ ਕਿਤੇ ਲੈ ਹੁਣ।
ਓਕੇ ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਔਨ the record check ਕਰੋ ਨਾ, ਜੇ ਮੈਂ ਕਿਤੇ ਲੈ ਆਉਣੇ ਫੇਰ ਜ਼ਿੰਮੇਵਾਰ ਆ ਮੈਂ।
ਨਹੀਂ, ਇਸੇ ਕਰਕੇ ਅਸੀਂ ਤੁਹਾਡੇ, ਹਾਂ ਬਿਲਕੁਲ, ਅਸੀਂ ਤੁਹਾਡੇ ਨਾਲ,
ਹੁਣ ਉੱਦਾਂ ਤਾਂ ਮੇਰੇ 'ਤੇ ਉੱਦਾਂ ਤਾਂ ਕੋਈ ਜਿਹੜਾ ਮਰਜ਼ੀ ਐਲੀਗੇਸ਼ਨ ਲਾ ਦੂੰ ਮੇਰੇ 'ਤੇ।
ਹਾਂ ਬਿਲਕੁਲ ਲਾ ਸਕਦੇ ਜੀ, ਬਿਲਕੁਲ ਜੀ।
ਹਾਂ
ਇਸੇ ਕਰਕੇ ਅਸੀਂ ਤੁਹਾਡੇ ਨਾਲ ਤੁਹਾਡਾ ਪੱਖ ਜਾਣਨ ਦੀ ਜ਼ਰੂਰੀ ਸਮਝਿਆ ਕਿ ਕੀ ਕਾਰਨ ਕੀ ਹੈ ਕਿ।
ਹਾਂ, ਰਿਕਾਰਡ ਚੈੱਕ ਕਰੋ ਜੇ ਮੇਰੇ ਕੋਲ ਹੈਗਾ। ਮੇਰੇ ਕੋਲ ਤਾਂ ਮੈਨੂੰ ਲੱਗਦਾ ਉੱਦਾਂ ਵੀ ਆਇਆ ਹੈ ਨਹੀਂ ਕੋਈ ਗਨਮੈਨ।
ਅੱਛਾ, ਕੋਈ ਵੀ ਗਨਮੈਨ ਨਹੀਂ ਤੁਸੀਂ ਰੱਖਿਆ।
ਹਾਂ ਹਾਂ, ਮੈਨੂੰ ਲੋੜ ਕੀ ਆ, ਮੈਂ ਇੰਨਾ ਨਹੀਂ ਸ਼ੌਕੀਨ ਹੈਗਾ ਭਾਜੀ, ਨਾ ਸਿਕਿਉਰਿਟੀ ਦਾ ਨਾ ਕਿਸੇ ਚੀਜ਼ ਦਾ।
ਠੀਕ ਹੈ, ਠੀਕ ਹੈ। ਤਾਂ ਓਕੇ ਜੀ, ਇਹ ਫਿਰ ਕਾਰਨ ਕੀ ਜੀ ਆਮ ਆਦਮੀ ਪਾਰਟੀ ਦੇ ਉੱਤੇ ਐਲੀਗੇਸ਼ਨ ਲਾਈ ਜਾਂਦੇ?
ਭਾਜੀ ਇਹ ਤਾਂ ਮੈਂ ਕਹਿ ਹੀ ਨਹੀਂ ਸਕਦਾ ਕੁਛ, ਉਹਨਾਂ ਦਾ ਸੋਚ ਆ, ਜੋ ਮਰਜ਼ੀ ਬੋਲ ਸਕਦੇ ਆ। ਅੱਗੇ ਵੀ ਤੁਸੀਂ ਦੇਖਿਆ ਹੀ ਆ ਕੀ ਹੁੰਦਾ ਰਿਹਾ।
ਤੇ ਚਲੋ ਸਾਡਾ ਤਾਂ ਇਹ ਆ ਕਿ ਸਾਨੂੰ ਤੇ ਸਾਡਾ ਤਾਂ ਕੰਮ ਆ ਨਾ ਕਿ ਤੁਹਾਡੇ ਨਾਲ ਵੀ ਗੱਲ ਕਰਨੀ ਜ਼ਰੂਰੀ ਆ। ਉਹਨਾਂ ਨੇ ਜੇ ਕੋਈ ਪ੍ਰੈਸ ਕਾਨਫਰੰਸ ਕੀਤੀ ਆ, ਉਸ ਸੰਬੰਧੀ ਅਸੀਂ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਭਾਜੀ। ਭਾਜੀ ਮੈਂ ਆਮ ਬੰਦਾ ਵਾਂ, ਸਧਾਰਨ ਘਰ ਦਾ ਮੁੰਡਾ, ਮੇਰੇ ਕੋਲ ਕਿੰਨੇ ਕੁ ਪ੍ਰਾਪਰਟੀ ਆ ਜਿਹੜੇ ਮੈਂ ਗਨਮੈਨ ਲੈ ਕੇ ਫਿਰਨਾ।
ਠੀਕ ਹੈ ਜੀ, ਠੀਕ ਆ। ਤੁਸੀਂ ਠੀਕ ਹੈ ਜੀ।
ਠੀਕ ਆ ਜੀ, ਨਾ ਤਾਂ ਆਮ ਆਦਮੀ ਪਾਰਟੀ 'ਚ ਕੋਈ ਇੱਦਾਂ ਦਾ ਹੈਗਾ ਸਿਸਟਮ, ਤੇ ਨਾ ਸਾਨੂੰ ਸਰਕਾਰ ਹੀ ਦੇ ਕੇ ਰਾਜੀ ਆ।
ਓਕੇ ਓਕੇ, ਠੀਕ ਹੈ ਜੀ। ਪਰ ਇਹ ਹੈ ਕਿ ਤੁਸੀਂ ਹਲਕਾ ਇੰਚਾਰਜ ਹੋ, ਤੁਹਾਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ?
ਹਾਂ ਠੀਕ ਹੈ ਜੀ। ਭਾਜੀ ਹਜੇ ਤੱਕ ਮੇਰੀ ਸਿਕਿਉਰਿਟੀ ਅਪਲਾਈ ਹੋਈ ਪਈ ਆ, ਆਈ ਨਹੀਂ ਹਜੇ।
ਓਕੇ, ਆਈ ਨਹੀਂ ਗੀ। ਪਰ ਫਿਰ ਉਹਨਾਂ ਵੱਲੋਂ ਇਹ ਆਰੋਪ ਲਾਏ ਗਏ ਕਿ ਦੋ ਹੋਮਗਾਰਡ ਲੈ ਕੇ ਉਹਨਾਂ ਨੂੰ ਸਾਲਟਾਂ ਕੈਰੀ ਕਰਾਈ ਗਈ, ਇੱਕ NRI ਨੂੰ ਦਿੱਤੀ ਗਈ।
ਹਾਂਜੀ ਹਾਂਜੀ। ਭਾਜੀ ਮੇਰੀ ਇੱਕ ਗੱਲ ਸੁਣੋ, ਕਿਸੇ ਵੀ ਰਿਕਾਰਡ 'ਤੇ ਮੇਰਾ ਕਿਤੇ ਵੀ ਹੋਵੇ, ਮੈਂ ਜਾਰੀ ਕਰਾਈ ਸਿਕਿਉਰਿਟੀ ਤਾਂ ਮੈਂ ਜ਼ਿੰਮੇਵਾਰ।
ਠੀਕ ਹੈ ਜੀ, ਠੀਕ ਆ।
ਹਾਂ, ਜਦੋਂ ਮੈਂ ਹੈ ਹੀ ਨਹੀਂ ਮੇਰੇ ਕੋਲ, ਮੈਂ ਕਰਾਈ ਨਹੀਂ ਤਾਂ ਮੈਂ ਕਿੱਦਾਂ ਜ਼ਿੰਮੇਵਾਰ ਹੋ ਜਾਊਂਗਾ ਜੀ।
ਠੀਕ ਹੈ ਜੀ, ਠੀਕ ਠੀਕ।
ਠੀਕ ਹੈ ਜੀ, ਠੀਕ ਹੈ ਭਾਜੀ,
Okay, thank you, thank you Chandi Sahib.
Okay okay.
Okay ਜੀ।